ਤੇ ਤੁਸੀਂ ਸਾਰੇ ਜਣਿਆਂ ਨੂੰ ਭਾਈ ਇੱਕ ਰਿਕੁਐਸਟ ਆ, ਸਾਨੂੰ ਸੁਜੈਸ਼ਨ ਜ਼ਰੂਰ ਦਿਓ ਵੀ ਅਸੀਂ ਨੂਰ ਦਾ ਬਰਥਡੇ ਕਿੱਦਾਂ ਮਨਾਈਏ, ਕੀ ਕਰਨਾ ਚਾਹੀਦਾ ਸੁਜੈਸ਼ਨ।
ਹੂੰ
ਬਾਕੀ ਤਾਂ ਆਪਣੇ ਬਜਟ ਨੂੰ ਮੱਦੇਨਜ਼ਰ ਰੱਖਦੇ ਹੋਏ ਬੰਦਾ ਉਵੇਂ ਕਰ ਲੈਂਦਾ ਹੁੰਦਾ, ਪਰ ਇਸ ਵਾਰੀ ਕੀ ਅਲੱਗ ਕਰੀਏ। ਠੀਕ ਹੈ ਜੀ, ਫਿਰ ਅਗਲੇ ਬਲੌਗ 'ਚ ਮਿਲਦੇ ਆ।
ਹੂੰ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਖਾਂ ਕੱਢਦੇ ਆ। ਉਮੀਦ ਕਰਦੀ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਭਾਈ ਸਵੇਰ ਦਾ ਟਾਈਮ ਆ, ਸਰਦਾਰ ਜੀ ਵਿਹਲੇ ਆ, ਕੈਮਰਾ ਚੱਕੀ ਫਿਰਦੇ ਆ, ਅਸੀਂ ਕੰਮ ਕਰਦੇ ਆ।
ਅੱਛਾ ਸਰਦਾਰ ਜੀ, ਸਰਦਾਰ ਜੀ ਵੀਹ ਮੈਸਾਂ ਚੋ ਕੇ ਆਇਆ।
ਜੇ ਤਾਂ ਕਹਿ ਉਹ ਨਾਈਫ ਲਿਆਓ ਜੀ ਥੋੜਾ ਜਿਹਾ ਹੈਗਾ।
ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ।
ਪਹਿਲਾਂ ਧੋ ਧੋ ਲੋ ਗੈਲੀ ਧੋ ਕੇ ਹੀ।
ਅੱਜ ਗਾਜਰਾਂ ਦੀ ਸਬਜ਼ੀ ਬਣਨੀ ਹੈ, ਕਿਆ ਬਣਨਾ?
ਤੇ ਦੇਖਿਆ ਕੀ ਬਣਨਾ,
ਹਾਂ
ਪਤਾ ਲੱਗ ਜੇ ਤੁਹਾਨੂੰ। ਮੈਂ ਹੁਣ ਠੀਕ ਹੋ ਗਈ, ਹੁਣ ਮੈਂ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੀਆਂ ਚੀਜ਼ਾਂ ਬਣਾਉਂਗੀ।
ਹੂੰ ਹਾਂ
ਜਿੱਥੇ
ਭਾਈ ਸੱਚੀ ਗੱਲ ਹੈ।
ਹਾਂ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੱਚੀ ਗੱਲ ਹੈ, ਜਿੱਦਣ ਦੀ ਇਹ ਗਈ ਹੈ ਨਾ, ਹਰਗੁਣ ਹੋਈ ਹੈ, ਜਦ ਤੱਕ ਸਾਨੂੰ ਕੁਛ ਨਹੀਂ ਦੂਆ ਮਿਲਿਆ ਖਾਣ ਨੂੰ।
ਹੂੰ ਹੂੰ
ਆਏ ਨਾ ਹੁਣ ਦੋ ਨਿਆਣੇ, ਇਹ ਕੁਛ ਨਾ ਕੁਛ ਬਣਾਈ ਜਾਂਦੀ ਹੈ, ਕਦੇ ਆਹ ਬਣਾ ਲੈ, ਕਦੇ ਉਹ ਬਣਾ ਲੈ।
ਅਲੱਗ
ਹੁਣ
ਇਹ ਵੀ
ਅਲੱਗ।
ਲਾਪਰੀ ਤਾਂ ਬਈ ਵਿਚਾਰੀ ਰੋਟੀ ਬਣਾ ਸਕਦੀ ਹੈ ਜਾਂ ਮਾੜੀ ਖੀਰ ਬਣਾ ਲਈ ਜਾਂ ਕੜਾਹ ਬਣਾ ਲਈ, ਇਹ ਚੀਜ਼ ਬਣਾ ਸਕਦੀ।
ਹੂੰ
ਜਿਹੜੀ ਦੂਈਆਂ ਵੰਨ ਸੁਵੰਨੀ ਚੀਜ਼ਾਂ ਅਸੀਂ ਖਾਣੀਆਂ, ਉਹ ਨਹੀਂ ਮਿਲੀਆਂ।
ਹਾਂ
ਉਹ ਹੁਣ ਇਹ ਨਿਆਣਾ ਹੋਣੇ ਕਰਕੇ, ਹਰ ਗੁਣ ਹੋਣੇ ਕਰਕੇ ਗਈ ਵੀ ਤੀ
ਭਗਵਾਨ।
ਸਰੀਰ ਦੀ ਤਾਂ ਠੀਕ ਆ।
ਨਾ।
ਹਾਂ, ਹੁਣ ਦੇਖਿਓ।
ਹਾਂ
ਹਾਂ, ਛਿਲਾ ਤਾਂ ਨਾਲੇ ਭਾਈ ਕੁੜੀ ਹੋਈ ਵੀ ਤੀ।
ਚੱਲ ਕੋਈ ਗੱਲ ਨਹੀਂ ਮਹਾਰਾਜ,
ਹਾਂ, ਹੁਣ ਹੁਣ ਖੜਾਈ ਕਰੂਗੀ ਭਾਈ ਸੱਚੀ।
ਹੂੰ
ਚੈਲੰਜ ਕਰਨਾ ਫਿਰ ਇੱਕੀ ਦਿਨਾਂ ਦਾ, ਜਿੱਦੇ ਤੁਸੀਂ ਕਹਿੰਦੇ ਤੇ ਵੀ ਇੱਕੀ ਦਿਨ।
ਉਹ ਇਹੋ ਜਿਹਾ ਚੈਲੰਜ ਤਾਂ ਮੈਂ ਰੋਜ਼ ਕਰਾਂ।
ਪਰ ਪਰ ਜੇ ਮੈਨੂੰ ਜੇ ਮੈਂ ਨਵੇੜਤਾ, ਮੈਨੂੰ ਦੋ ਹਜ਼ਾਰ ਰੁਪਇਆ ਚਾਹੀਦਾ, ਜੋ ਮਰਜ਼ੀ ਲਵਾਂ ਮੈਂ ਉਹਦਾ।
ਫਿਰ ਸੌ ਰੁਪਈਆ ਇੱਕ ਦਿਨ ਦਾ ਹੋ ਗਿਆ।
ਹਾਂ,
ਫਿਰ ਮੈਂ ਸੌ ਰੁਪਈਏ ਦੇ ਪਰੌਂਠੇ ਉੱਥੇ ਰੋਜ਼
ਰੋਜ਼ ਪਰੌਂਠੇ ਇੱਕ ਪ੍ਰਕਾਰ ਦੇ ਖਾਵਣੇ ਆ। ਮੇਰੀ ਗੱਲ ਸੁਣੋ, ਨਹੀਂ ਹੈਗੇ।
ਕੁੰ ਕੁੰਦਨ ਕੋ ਪੰਜ ਛੇ ਤਰ੍ਹਾਂ ਦੇ ਪਰੌਂਠੇ।
ਇੱਕ ਮਿੰਟ ਮੇਰੀ ਗੱਲ ਸੁਣੋ, ਇੱਕ ਦਿਨ ਤੁਸੀਂ ਖਾ ਲਓਗੇ ਆਲੂ ਵਾਲੇ, ਇੱਕ ਦਿਨ ਖਾ ਲਓਗੇ ਮਿਕਸ ਵੈਜ, ਇੱਕ ਦਿਨ ਪਨੀਰ ਵਾਲੇ ਖਾ ਲੂਗੇ, ਉਸ ਤੋਂ ਇਲਾਵਾ ਦੱਸੋ ਕਿਹੜੇ ਖਾਓਗੇ ਜੀ?
ਹੂੰ ਹਾਂ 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 ਉਸ ਤੋਂ ਬਾਅਦ ਪਨੀਰ ਟਿੱਕਾ ਖਾ ਲੂੰਗਾ, ਮਲਾਈ ਚਾਂਪ ਖਾ ਲੂੰਗਾ, ਹੋਰ ਕਿਆ।
ਵੇ ਲੈ ਪਨੀਰ ਟਿੱਕਾ ਖਾ ਲੂਗੇ, ਉਹਦੇ ਨਾਲ ਬਿਮਾਰੀ ਵੀ ਲੱਗਣੀ ਆ ਜੀ।
ਨੂਰੂ,
ਇਹ ਮੈਂ ਆਪਣੇ ਹੱਥਾਂ ਨਾਲ ਘਰ ਤੇ ਬਣਾ ਕੇ ਦੇਣੀ, ਨਾਲੇ ਕਿੰਨੇ ਟੱਬਰ ਨੇ ਰੱਜਣਾ ਜੀ।
ਹਾਂ
ਅੱਛਾ
ਸਹੀ ਸਹੀ ਗੱਲ ਆ।
ਹੋਰ
ਆ ਪਰ ਸਾਰੇ ਟੱਬਰ ਦੀ ਗੱਲ ਆ ਗਈ ਫੇਰ ਤਾਂ ਸੌ ਰੁਪਈਆ ਕੋਈ ਜ਼ਿਆਦਾ ਨਹੀਂ ਹੈ।
ਫੇਰ
ਇੰਦੇ ਐਦਾਂ ਦੇਖੀ ਹੁਣ, ਉਹ ਦੇਖੀ ਕਿੱਥੇ ਬੜੀ,
ਕਿਤੇ ਉਹ ਉਹਦੇ ਵੜ ਗਈ ਉਹਦੇ ਥੱਲੇ।
ਆ ਗਈ, ਆ ਗਈ, ਰੁਕ ਜਾ, ਕਿਆ ਕਰਦੀ?
ਖੜ ਜਾ, ਤੈਨੂੰ ਖਿਲਾਉਂਦੇ ਸਫੈਦੀ, ਇੱਕ ਮਿੰਟ ਰੁਕ ਜਾ, ਅੱਜ ਖੜ ਜਾ, ਫੇਰ ਆ ਗਿਆ ਮੈਂ, ਆ ਗਿਆ।
ਕਿੱਥੇ ਬੜੀ ਵੀ ਹੈ। ਛੇਤੀ ਉੱਠ।
ਦੇਖ ਹੁਣ ਮਛਲੀ ਹੋ ਗਈ ਜਾਣ ਕੀ।
ਹੁਣ ਸੁਣ ਲਓ ਮੇਰੀ ਹੁਣ ਸੁਣ ਲਓ ਮੇਰੀ ਗੱਲ।
ਹਾਂ
ਦੀਦੀ ਤਾਂ ਤੁਹਾਨੂੰ ਕਹਿ ਕਹਿ ਕੇ ਥੱਕ ਗਏ।
ਹੂੰ
ਮੈਂ ਇੱਕ ਵਾਰੀ ਆਪਣੀ ਵਿਊਅਰਸ ਤੇ ਹੀ ਕਹਾ ਦੇਵਾਂ, ਹੋਰ ਕਿਆ ਚਾਹੀਦਾ ਤੁਹਾਨੂੰ?
ਹੂੰ
ਸੌਦੇ ਲਿਆ ਤਾਂ ਸੌਦੇ ਖਤਮ ਹੋਣੇ ਵਾਲੇ ਹੋਏ ਪਏ ਆ।
ਹਾਂ, ਹੋਰ ਕੀ, ਸੌਦੇ ਵੀ ਲਿਆਓ।
ਓਹੋ
ਰੋਜ਼ ਰੋਜ਼ ਅਸੀਂ ਆਪਣਾ ਪਾਪਾ ਕਿੱਥੇ ਭੇਜੀਏ?
ਹਾਂ
ਹਾਂ, ਪਾਪਾ ਹਾਂ, ਜੇ ਪਾਪਾ ਹੀ ਖੋ ਗਿਆ।
ਰੋਜ਼ ਸਾਈਕਲ 'ਤੇ ਜਾਣਾ ਪੈਂਦਾ ਪਾਪੇ ਨੂੰ ਸੌਦੇ ਲਿਆਉਣ।
ਨਹੀਂ, ਉਹ ਹੈ ਤਾਂ ਠੀਕ ਗੱਲ ਆ, ਚਲੋ ਬਹਾਨੇ ਸਿਰ ਪਾਪਾ ਜੀ ਸਾਈਕਲ ਚਲਾਉਂਦੇ ਆ।
ਕਿਆ ਰਾਤ ਲਾਪਰੀ ਤਾਂ ਮੈਨੂੰ ਜਾਣੇ ਜਾਂਦਾ ਵਾ।
ਹਾਂ
ਉਹ ਕਹਿੰਦੀ ਪਾਪਾ ਨਹੀਂ ਰਹੋ, ਕਹਿੰਦੀ ਰਹੋ। ਮੈਂ ਕਿਹਾ ਗੱਲ ਹੋ ਗਈ?
ਹਾਂ,
ਕਹਿੰਦੀ ਉੱਥੇ, ਕਹਿੰਦੀ ਉੱਟਲ ਦੂੰਗਾ ਤੂੰ। ਮੈਂ ਅੱਛਾ, ਮੈਂ ਉੱਟਲ ਦੂੰਗਾ।
ਕਿੱਥੇ
ਰਾਤ ਇਹ ਸੱਤ ਨੂੰ ਛੇ ਵਜੇ ਪ੍ਰੋਪਰ ਹਨੇਰਾ ਹੋਣ ਲੱਗ ਪਿਆ। ਰਾਤ ਜਿਹੜੀ ਸਾਢੇ ਪੰਜ ਵਜੇ ਚੱਲੇ ਸੀਗੇ
ਮੈਂ
ਕਿੱਥੇ ਨੂੰ?
ਉੱਪਰ
ਮੈਂ ਨਿਆਣਾ
ਖੈਰਾਬਾਦ ਦਵਾਈ ਲਿਆਉਣ।
ਦਵਾਈ ਲਿਆਉਣ, ਦਵਾਈ ਲਿਆਉਣ ਉੱਪਰ ਪਰਮਾਨੰਦ ਕੋਲ।
ਅੱਛਾ
ਮੈਂ ਫਿਰ ਮੈਂ ਇੱਥੇ ਵੀ ਖੈਰ ਵਾਸਤੇ।
ਯਾਰ ਐਂ ਕਰਦੇ ਆ, ਉਹ ਸਾਈਕਲ ਦੇਖਦੇ ਆ, ਮਾੜਾ ਜਿਹਾ ਪਤਾ ਤਾਂ ਕਰ ਲਈ, ਇਲੈਕਟ੍ਰਿਕ ਸਾਈਕਲ ਜਿਹੜੀ ਮੈਂ ਗੱਲ ਕਰਦੀ ਪਾਪਾ ਜੀ ਨੂੰ,
ਲਾਈਟਾਂ ਤਾਂ ਵੱਜਣੀਆਂ ਏ ਜੈਸਮੀਨ ਮੂਹਰੇ ਤੇ
ਉਹਦੇ ਲਾਈਟਾਂ ਲੱਗੀਆਂ ਹੋਈਆਂ।
ਹੈ ਬਾਪਾ ਜੀ ਸਾਈਕਲ।
ਹੁੰਦੀਆਂ ਤਾਂ ਹੁੰਦੀਆਂ,
ਨਹੀਂ, ਉਹ ਦੇਖੀਏ ਤਾਂ ਸਹੀ।
ਦੇਖੋ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਤੁਸੀਂ ਸਕੂਟਰੀ ਦਾ ਸਿੱਖਦੇ ਹੈ ਨਹੀਂ,
ਹਾਂ
ਹੂੰ,
ਤੁਹਾਨੂੰ ਸਾਈਕਲ ਏ ਦੂਆ ਲੈ ਦਈਏ ਜਿਹੜਾ ਆਪਣਾ ਬੈਟਰੀ ਵਾਲਾ ਹੁੰਦਾ
ਪਾਪਾ ਜੀ ਬੈਠ,
ਚਲੋ ਉਹ ਵੀ ਠੀਕ, ਦੇਖ ਲਓ।
ਆਓ ਹੀ ਲੈ ਦੋ, ਹੋਰ ਕਿਆ।
ਕਿ ਨਹੀਂ?
ਹਾਂ,
ਸਾਈਕਲ ਮੈਂ ਹੀ ਬੈਟਰੀ ਆਉਣ ਲੱਗ ਗਈ ਹੁਣ, ਜੇ ਕਿਤੇ ਹਾਂ ਬੈਟਰੀ ਮੁੱਕ ਗਈ ਪੈਂਡਲ ਮਾਰ ਲਓ, ਠੀਕ ਨੀ?
ਠੀਕ, ਉਹ ਤਾਂ ਵਧੀਆ।
ਨਾਲੇ ਲਾਈਟ ਲੱਗੀ ਵੀ ਉਹਨੂੰ ਮੂਹਰੇ।
ਹੂੰ,
ਪਰ ਜਾਣ ਅਸੀਂ ਰਾਤ ਨੂੰ ਫੇਰ ਨਹੀਂ ਦੇਣੇ।
ਕਿਉਂਕਿ ਦੱਸਾਂ ਕਿਆ ਏ, ਰਾਤ ਨੂੰ ਜਦ ਬੰਦਾ ਜਾਂਦਾ
ਮੈਂ ਮੈਂ ਰਾਤ ਨੂੰ ਕਹਿੰਦਾ ਘੁੰਮਣਾ।
ਨਹੀਂ ਨਹੀਂ, ਜੇ ਕਿਤੇ ਦੁਕਾਨ ਤੋਂ ਨੂੰ ਗਏ ਇੱਥੇ ਪਿੰਡ ਵਿੱਚ, ਫਿਰ
ਹਾਂ,
ਹਾਂ
ਇੱਥੇ ਫਾਇਦਾ ਹੈ।
ਫਿਰ ਦੂਆ ਲੈ ਜਾਓ।
ਜਾ ਸਕਦੇ ਆ।
ਆਹ ਚੱਲ ਲੋਕਲ ਤਾਂ ਦੂਆ ਚੱਕੀ ਜਾਵੇ ਚਾਹੇ।
ਪਤਾ ਕਿਆ ਗੱਲ ਆ,
ਹਾਂ, ਲੋਕਲ ਉਹਦਾ ਲਾਗ।
ਹੂੰ
ਪਤਾ ਗੱਲ ਕਿਆ ਹੈ, ਇੱਕ ਤਾਂ ਇਹ ਤਾਂ- ਇਹਨਾਂ ਕੋਲ ਤਾਂ ਹੁਣ ਫੋਨ ਆ, ਦੇਖ ਲਓ, ਇਹਨਾਂ ਕੋਲ ਵੀ, ਵੀਰ ਕੋਲ ਵੀ, ਪਤਾ
ਹਾਂ,
ਹੂੰ
ਲੱਗ ਜਾਂਦਾ ਵੀ ਇਹਨਾਂ ਨੇ ਕਦ ਆਉਣਾ। ਇਹਨਾਂ ਨੂੰ ਸਿਮ ਲੈ ਕੇ ਆਨੇ ਆ ਅੱਜ, ਦੇਖਦੇ ਆ, ਸਿਮ ਲੈ ਕੇ ਆਈਏ ਪਹਿਲਾਂ ਤਾਂ ਆ।
ਹੂੰ
ਉਹਦੇ ਮੈਂ ਸਿਮ ਪਵਾ ਲਓ ਜਿਹੜਾ ਫੋਨ ਲਿਆਂਦਾ ਵਾ।
ਹੋਰ ਕਿਆ।
ਫੋਨ ਫਿਰ ਵੀ ਨਹੀਂ ਲੈ ਕੇ ਜਾਣਾ ਪਾਪਾ ਜੀ ਨੇ, ਇਹਨਾਂ ਕਹਿਣਾ
ਫੋਨ।
ਨਾ ਮੰਮੀ ਜਿੰਦਾਬਾਦ, ਮੰਮੀ ਕਹਿੰਦੀ ਮੈਂ ਤਾਂ ਇਹ ਕਰੂੰਗੀ, ਪਹਿਲਾਂ ਪਵਾਓ।
ਪਿੱਛੇ ਤੇ ਜਾਨ ਖਾਈ ਜਾਣੀ ਵੀ ਆ ਲਿਆ ਦੋ, ਕਿੱਥੇ ਆ, ਆ ਲਿਆ ਦੋ।
ਮੈਂ ਪਾਈ ਕਹਿੰਦਾ ਇਹਨਾਂ ਦੇ ਖੀਸੇ 'ਚ ਫੋਨ, ਮੈਂ ਪਾਈ ਕਹਿੰਦਾ ਜਾਣ ਲੱਗੇ ਇਹਦੇ ਖੀਸੇ 'ਚ ਫੋਨ।
ਹਾਂ ਹਾਂ
ਇਹਨੇ ਕਹਣਾ ਚੰਗਾ ਫਾਹਾ ਪਾ ਲਿਆ, ਜਦੋਂ ਦੇਖੋ ਕਿੱਥੇ ਐ, ਕਦ ਕੌਣ ਹੈ।
ਨਹੀਂ ਫਿਰ ਇਹ ਤਾਂ ਹੈ, ਹੁਣ ਜੇ ਟੈਨਸ਼ਨ ਹੈ ਅਸੀਂ ਤਾਂ ਹੀ ਫੋਨ ਕਰਨਾ ਵੀ ਪਾਪਾ ਜੀ ਤੁਸੀਂ ਕਿੱਥੇ ਰਹਿ ਗਏ।
ਹੋਰ
ਹਾਂ ਇਹ ਤਾਂ ਹੈ।
ਹਾਂ ਤੇ
ਕਈ ਵਾਰ ਲੇਟ ਹੋ ਜਾਂਦੇ, ਟੈਨਸ਼ਨ ਹੋ ਜਾਂਦੀ, ਪਤਾ ਨਹੀਂ ਕਾਹਤੇ ਨਹੀਂ ਆਏ ਹੁਣ ਤੱਕ।
ਹਾਂ
ਤੇ ਉਹ ਇਹਦੇ ਬਰਥਡੇ ਦੀ ਸਲਾਹ ਸਲੂਹ ਵੀ ਕਰਦੇ ਆ ਹਨਾ, ਦੇਖਦੇ ਹੌਲੀ ਕਰ ਮਾੜਾ ਜਿਹਾ।
ਹੂੰ
ਹਾਂ, ਨੂਰ ਦੇ ਦੀ ਹੈ।
ਇਹਦੇ ਬਰਥਡੇ ਦੀ ਸਲਾਹ ਸਲੂਹ ਵੀ ਕਰਨੀ ਆ ਯਾਰ, ਵੀ ਕਿਆ ਕਰੀਏ, ਦੀਦੀ ਰਾਂ
ਹੂੰ
ਕੱਲ ਨੂੰ
ਨੂੰ ਇੱਕ ਦਿਨ ਬੁਲਾ ਲੈਂਦੇ ਆ, ਕੋਈ ਤਾਂ ਹੋਊਗੀ ਉਹ ਨੂੰ ਜਿਹੇ ਉਹ ਕਰ
ਹੂੰ ਨਹੀਂ ਬਰਥਡੇ ਭਾਈ ਹੁਣ ਅਸੀਂ ਰਹਿਣ ਦੋ ਪਾਪਾ ਜੀ, ਕੋਈ ਨਹੀਂ।
ਉਹਦੇ ਉਹਦੇ ਆ ਗੁੱਡ ਗੁੱਡ।
ਅਸੀਂ ਹੁਣ ਵਿਆਹ ਤੋਂ ਹੋ ਗਏ ਜੀ ਫ੍ਰੀ।
ਹੂੰ
ਵਿਆਹ ਤੁਸੀਂ ਇੰਜੋਏ ਕਰਿਆ, ਬਹੁਤ ਸੋਹਣੇ ਵਿਊ ਆਏ, ਬਹੁਤ ਸੋਹਣਾ ਤੁਸੀਂ ਪਿਆਰ ਦਿੱਤਾ ਸਾਰਿਆਂ ਨੇ, ਬਹੁਤ ਵਧੀਆ ਵਧੀਆ ਕਮੈਂਟ ਆਏ
ਹੂੰ,
ਤੇ
ਤੇ ਧੰਨਵਾਦ ਆ ਤੁਹਾਡਾ ਸਾਰਿਆਂ ਦਾ ਜੀ।
ਤੇ
ਨੂਰੇ
ਆ ਲੈ ਪੁੱਤ, ਉਰੇ
ਤੇ ਮੜੀ ਜੀ ਦੀਦੀ ਦੀ ਸਲਾਹ ਲਓ,
ਇੱਧਰ ਆ ਪੁੱਤ।
ਆ ਜਾ।
ਦੀਦੀ ਨੂੰ ਆਏ ਪੁੱਛੋ ਤੁਹਾਡੀ ਐਨੀਵਰਸਰੀ ਕਿੱਦਾਂ ਸੈਲੀਬ੍ਰੇਟ ਕਰਨੀ ਆ।
ਹਾਂ
ਐਨੀਵਰਸਰੀ ਬਾਅਦ ਚੋਂ, ਪਹਿਲਾਂ ਸਾਨੂੰ ਅਲਮਾਰੀਆਂ ਦੇ ਦਿਓ,
ਲੈ
ਕਿਉਂਕਿ ਫਿਰ ਜਿਹੜੇ ਗਿਫਟ ਆਉਣੇ ਮੈਂ ਕਿੱਥੇ ਰੱਖੂੰਗੀ?
ਆਵੇ ਠੀਕ ਹੈ।
ਨਹੀਂ ਕਿ ਐਨੀਵਰਸਰੀ ਦਾ ਗਿਫਟ ਅਲਮਾਰੀ ਦੇ ਦੋ।
ਆ ਗਿਫਟ ਤੇ ਅਲਮਾਰੀ ਦੇ ਦਿਓ ਤੁਸੀਂ।
ਬੱਲਾ ਬੱਲਾ, ਕਿੱਡਾ ਬੜਾ ਗਿਫਟ ਮੰਗ ਲਿਆ ਦੱਸ।
ਪਤਾ ਕਿਆ ਗੱਲ ਹੈ, ਉਹ ਅੰਦਰ ਜਾ ਕੇ ਦੇਖ, ਆ ਵੀ ਬੈੱਡ ਭਰਿਆ ਪਿਆ, ਉਹ ਵੀ ਬੈੱਡ ਭਰਿਆ ਪਿਆ।
ਹੂੰ
ਜੇ ਹੁਣ ਪ- ਪਤਾ ਕਿਆ ਗੱਲ ਹੈ,
ਹਰ ਗੁਣ ਦੇ ਤਾਂ ਥੱਲੇ ਰੁਲਦੇ ਕੱਪੜੇ,
ਹੂੰ
ਜੇ ਬੈੱਡ ਪੈਣਾ ਤਾਂ ਨਿਆਣੇ ਦੇ ਕੱਪੜੇ ਥੱਲੇ ਰੁਲਦੇ ਬੈਗਾਂ 'ਚ,
ਮੈਂ ਤਾਂ ਬਹੁਤ ਫੀਲ ਜਿਹਾ
ਮੈਂ ਤਾਂ ਝੂਲਾ
ਲਿਫਾਫਿਆਂ 'ਚ।
ਹੁੰਦਾ ਹੈ।
ਭਰ ਕੇ, ਜਿਹੜਾ ਝੂਲਾ ਨਿਆਣੇ ਪਾਉਣੇ ਵਾਲਾ, ਮੈਂ ਤਾਂ ਉਹੀ ਭਰਿਆ ਵਾ ਕੱਪੜਿਆਂ ਦਾ।
ਦੇਖ ਲਓ ਸੱਚੀ
ਲੈ
ਜਾ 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 ਕੇ ਦੇਖ ਲੈ ਆਪੇ,
ਸੱਚੀ, ਦੇਖ ਕੇ ਆਓ ਚਾਹੇ ਜਾ ਕੇ ਦੇਖ ਕੇ ਤਾਂ ਆਓ, ਸੱਚੀ ਕਹਿੰਦੀ ਆ, ਦਿਖਾ ਕੇ ਆਓ ਵੀਅਰਸ ਨੂੰ ਪਤਾ ਲੱਗੇ।
ਹੂੰ
ਆਪੇ ਦੇਖ ਲੈ ਜਾ ਕੇ ਜਾ।
ਲੈ ਫਿਰ ਮੈਂ ਹੁਣ ਪਹਿਲਾਂ ਦੇਖ ਕੇ ਹੀ ਆਵਾਂ ਬਾਈ।
ਦੇਖੋ ਲੈ, ਦੇਖ ਕੇ ਆਓ।
ਵਾਕਿਓ ਹੈ ਪਰ ਆ ਤਾਂ ਇਹ ਕਿਹੜਾ ਤੈਂ ਲਾ ਕੇ ਰੱਖੇ ਵੀ ਕੰਮ ਵੀ ਦੱਸ, ਇਹ ਤਾਂ ਹੁਣ ਉਦਾਂ ਚੱਕ ਚੱਕ ਕੇ ਜਿੰਨੇ ਮਰਜ਼ੀ ਭਰੀ ਜਾਓ, ਜਿਹੜੇ ਖੋਲਣੇ ਕੱਪੜੇ ਵਿੱਚ ਸੱਟੀ ਜਾਓ ਦੱਸ। ਹੈਂ ਦੇਖ ਲਓ ਜੀ, ਐਡੀ ਬੜੀ ਅਲਮਾਰੀ ਆ ਕੋਲ, ਉਹ ਉਹ ਦੂਆ ਟੇਬਲ ਪ੍ਰੈਸ ਵਾਲਾ ਹੁੰਦਾ ਜਿਹੜਾ, ਉਹ ਵੀ ਹੈ, ਉਹਦੇ 'ਚ ਵੀ ਖਾਸਾ ਸਮਾਨ ਆ ਜਾਂਦਾ। ਐਡੇ ਐਡੇ ਬੈੱਡ ਆ, ਬੈੱਡਾਂ 'ਚ ਸਮਝ ਲਓ ਸਮਾਨ ਖਾਸਾ ਆ ਜਾਂਦਾ ਹੈਂ। ਪਰ ਇਹਨਾਂ ਦਾ ਬਾਈ ਮੈਨੂੰ ਸਮਝ ਨਹੀਂ ਲੱਗਦੀ, ਦੱਸ ਕਿਆ ਬੰਦਾ ਕਰੇ। ਹੁਣ ਅਲਮਾਰੀ ਲੈ ਕੇ ਰੱਖੂਗੇ ਕਿੱਥੇ? ਇੱਥੇ ਦਰਵਾਜ਼ਾ ਸਾਡਾ ਆ ਪਰਦਿਆਂ ਦੇ ਪਿੱਛੇ, ਉਹ ਬੈੱਡ ਮੈਂ ਇਹਦਾ ਫੁੱਲ ਰਹਿਣੀ ਆ ਦੱਸ, ਆਹ ਤਾਂ ਖੋਲ ਕੇ ਕੱਪੜੇ ਸਿੱਟੇ ਹੋਏ ਵਿੱਚ।
ਬੈੱਡ ਫੁੱਲ ਆ। ਨਹੀਂ, ਵਿੱਚ ਜਗ੍ਹਾ ਹੀ ਨਹੀਂ ਹੈਗੀ, ਰੱਖਾ ਕਿੱਥੇ ਤੈਅ ਲਾ ਕੇ? ਇਹ ਧੋ ਕੇ ਰੱਖੇ ਪਏ ਆ ਵਿਚਾਰੇ ਮੈਂ।
ਲੈ ਵਿਚਾਰੇ
ਵਿਚਾਰੇ ਹੀ ਆ, ਜਾਂ ਤੁਸੀਂ ਅਲਮਾਰੀ ਨਹੀਂ ਲੈ ਕੇ ਦੇਣੀ, ਵਿਚਾਰੇ ਰੁੱਲ ਲਈ ਆ, ਹੋਰ ਕਿਆ ਕਰੀਏ।
ਦੱਸ ਅਲਮਾਰੀ ਜਮਾ ਅਲਮਾਰੀ 'ਚ ਜਗ੍ਹਾ ਹੀ ਨਹੀਂ ਹੈ
ਦੇਖ ਲਓ ਜਗ੍ਹਾ ਹੈ ਕਿ ਨਹੀਂ ਹੈ, ਭਰੀ ਪਈ ਆ।
ਦੱਸ।
ਜੀ ਮੈਨੂੰ ਆਏ ਜਿਹੜੀ ਟੀਵੀ ਟਰਾਲੀ ਤੁਸੀਂ ਗੱਲ ਕਰਦੇ ਆ ਵੀ ਉਹ ਕਿਹੜੀ ਵੀ ਕਿਆ
ਬਾਈ ਔਖਾ ਹੀ ਆ ਜੀ ਕੰਮ।
ਛੋਟੀ
ਰੱਖਣਾ?
ਸੌਦਾ ਇੱਕ ਹੋਰ ਹੁੰਦਾ ਇੱਧਰ,
ਉਹ ਪਈ ਵੀ ਰੱਖਣੇ ਕੋਈ ਹੋਰ ਸਮਾਨ
ਨਹੀਂ ਛੋਟੀ ਲੈ ਆਉਣੇ।
ਕਿਹੜਾ
ਟੀਵੀ ਟਰਾਲੀ ਦਾ ਵੀ ਨਾਲ ਹੁੰਦਾ ਅਲਮਾਰੀਆਂ ਦੇ।
ਪਾਸੇ ਕੱਢ ਦੂੰ।
ਟੀਵੀ ਟਰਾਲੀ ਦਾ?
ਮੰਮੀ ਕਹਿੰਦੀ ਮੈਨੂੰ ਵੀ ਗਿਫਟ ਚਾਹੀਦਾ ਵਾ ਟੀਵੀ ਟਰਾਲੀ।
ਉਹ ਟੀਵੀ ਟਰਾਲੀ ਕੌਣ ਰੱਖਦਾ ਹੁਣ?
ਉਹ ਤਾਂ ਉੱਥੇ ਰੱਖਣੀ ਮੈਂ।
ਨਹੀਂ,
ਉਹ ਮੰਮੀ ਟੀਵੀ ਟਰਾਲੀ ਦਾ ਜ਼ਮਾਨਾ ਗਿਆ
ਫਿਰ ਐਂ ਕਰੋ, ਤਿੰਨ ਅਲਮਾਰੀਆਂ ਹੋ ਜੂਗੀਆਂ।
ਬੜਾ ਟੇਬਲ ਲੈ
ਨਾ ਬੱਲੇ ਤੁਹਾਡੇ
ਕਰ ਗਏ ਚੁੱਪ, ਕਰ ਗਏ ਚੁੱਪ।
ਹੋਰ ਨਹੀਂ।
ਟੀਵੀ ਟਾਲੀ ਆਇਆ ਨਾ, ਛੋਟੀ ਚਾਹੀਦੀ।
ਮੜੇ ਪੁੱਛ ਤਾਂ ਲੋ ਵੀ ਕਰਨੀ ਕਿਹਾ।
ਕਈ ਵਾਰ ਕੋਈ ਦਵਾਈ ਬੂਟੀ ਕੁਛ ਰੱਖ ਹੋ ਜਾਂਦਾ ਏ, ਜਾਂ ਫਿਰ ਆ ਟੈਲੀਵਿਜ਼ਨ ਰੱਖ ਹੋ ਜਾਊਗਾ।
ਬਾਕੀ ਦਾ
ਹੇਠਾਂ ਹੇਠਾਂ ਸਮਾਨ ਪਿਆ ਭਾਂਡਿਆਂ ਦਾ, ਕੰਚ ਦਾ,
ਪੁਰਾਣਾ ਟੈਲੀਵਿਜ਼ਨ ਕੋਈ ਨਹੀਂ ਦੇਖਦਾ।
The main the main reason is
ਕੰਚ ਦਾ,
TV
ਕੰਚ ਦਾ ਸਮਾਨ ਪਿਆ।
ਵੀ ਟੀਵੀ ਨਹੀਂ ਹੈਗਾ। ਮੰਮੀ ਐਂ ਕਹਿੰਦੇ ਆ ਕੋਈ ਵੀ ਕੰਚ ਦਾ ਸਮਾਨ ਹੋ ਗਿਆ, ਅਲਮਾਰੀ ਤੇ ਥੋਤੇ ਬਣਦੀ ਹੈ ਨਹੀਂ, ਹੁਣ ਕਰੇ ਕਿਆ?
ਹੋਰ ਉਹ ਰੱਖ ਹੋ ਜਾਂਦਾ।
ਉਧਰ ਨੂੰ ਵੀ ਕਰਤਾ ਮੈਂ ਤਾਂ ਕੰਮ ਚਾ
ਹਾਂ ਅਲਮਾਰੀ ਮੇਤੇ ਬਣਦੀ ਹੈ ਨਹੀਂ।
ਹਨਾ। ਕਾਤੇ ਅਲਮਾਰੀ ਕਾਤੇ ਨਹੀਂ ਬਣਦੀ? ਅਲਮਾਰੀ ਤਾਂ ਅਸੀਂ ਬਣਾਉਂਗੇ। ਉਹ ਸਾਡੇ ਨਿਆਣਿਆਂ ਦੀ ਆ, ਉਹ ਸਾਡੇ ਨਿਆਣਿਆਂ ਦੀ ਆ।
ਤੈਂ ਹੁਣ ਆਪੇ ਨਾ ਨਾ ਤੈਂ ਤੈਂ ਆਪੇ ਕਿਹਾ ਬਾਈ ਅਲਮਾਰੀ ਤੁਹਾਤੇ ਬਣਦੀ ਹੈ ਨਹੀਂ।
ਅਲਮਾਰੀ ਨਹੀਂ ਕਿਹਾ ਮੈਂ, ਰਸੋਈ ਕਿਹਾ ਵੀ ਰਸੋਈ ਥੱਤੇ ਬਣਦੀ ਹੈ।
ਅਲਮਾਰੀ ਕਿਹਾ ਤੈਂ,
ਦੀਦੀ ਕਿਆ ਕਿਹਾ
ਅਲਮਾਰੀ ਕਿਹਾ,
ਦੀਦੀ? ਵੈਸੇ ਕਿਆ ਕਿਹਾ ਦੀਦੀ? ਦੇ ਮੇਰਾ ਸਾਥ।
ਅਲਮਾਰੀ ਕਿਹਾ।
ਰਸੋਈ ਕਿਹਾ,
ਲੈ ਮੈਂ ਵੀਡੀਓ 'ਚ ਦਿਖਾ ਦੇਣਾ ਹੁਣ। ਅਲਮਾਰੀ ਕਿਹਾ,
ਮੰਮੀ ਕਿਆ ਕਿਹਾ? ਕਹਿੰਦੇ ਰਸੋਈ ਕਿਹਾ।
ਸੋ
ਲੈ ਹੁਣ ਦੱਸੋ।
ਅਲਮਾਰੀ ਕਿਹਾ ਤੈਂ।
ਚਲੋ ਅਲਮਾਰੀ ਕਿਹਾ, ਕਹਿ ਹੋ ਗਿਆ ਹੁਣ।
ਹਾਂ
ਅਲਮਾਰੀ ਲੈ ਕੇ ਨਹੀਂ ਦੇ ਹੁੰਦੀ, ਰਸੋਈ ਬਣਵਾ ਨਹੀਂ ਹੁੰਦੀ।
ਮੈਂ ਦੱਸ।
ਠੀਕ ਆ, ਹੁਣ ਠੀਕ ਆ ਹਨਾ।
ਹੁਣ ਤਾਂ
ਨਾ
ਹਾਂ, ਮੈਂ ਇਹ ਕਹਿਣਾ ਚਾਹੁੰਦੀ ਸੀ ਵੀ
ਹੁਣ
ਹਾਂ
ਮੰਮੀ ਦਾ ਗੱਲ ਸਮਝੇ ਤੁਸੀਂ ਤੁਸੀਂ ਮੰਮੀ ਨੂੰ
ਹੂੰ
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬੁਲਾਓ।
ਸੋਲਿਊਸ਼ਨ ਵੀ ਦੇ ਸਕਦੇ ਆ ਵੀ ਮੰਮੀ ਟੀਵੀ ਟਰਾਲੀ ਨਾਲੋਂ ਤਾਂ ਉੱਥੇ ਚੀਜ਼ ਤੁਹਾਡੀ ਸੈੱਟ ਆ ਜਾਣੀ।
ਨਾ ਪੁੱਤ, ਸਤਿ ਸ੍ਰੀ ਅਕਾਲ ਬੁਲਾਈ।
ਹੂੰ
ਐ ਨਾ ਛੋਟੀ ਹੋਊਗੀ, ਸਾਰੇ ਵਿੱਚ ਕੰਚ ਦੇ ਗਲਾਸ ਗਲੂਸ ਵੀ ਮਾੜੇ ਮੋਟੇ ਜਿਹੜੇ ਠੰਡੇ ਠੁੰਡੇ ਵਾਲੇ ਰੱਖੇ
ਆਹ ਗੱਲ ਆ ਮੰਮੀ ਦੀ ਬਸ,
ਨਮੀ ਮੇਨ ਨੂਰੇ ਮੇਨ ਤੁਹਾਨੂੰ ਹੁਣ ਭਾਂਡੇ ਰੱਖਣ ਨੂੰ ਕੰਚ ਦੇ ਕੱਪ ਕੁੱਪ ਆ ਜਿਹੜੇ ਗਲਾਸ
ਪਏ ਆ ਔਰ ਪਲੇਟ
ਮਤਲਬ ਉਹ
ਆ।
ਉਹ ਚਾਹੀਦਾ।
ਉਹਦੇ ਕਰਕੇ ਕਹਿੰਦੇ ਆ ਬਸ, ਹੋਰ ਨਾ ਕੁਝ ਕਹਿੰਦੇ ਇਹ।
ਹਾਂ ਹਾਂ, ਹੋਰ ਕਿਆ।
ਕੱਪ
ਉਹ ਉੱਠ ਗਈ ਹਰਗੁਣ,
ਉੱਠ ਗਈ ਜਾਇਓ ਜਾਇਓ।
ਜਾਈ।
ਭੱਜੋ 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 ਜਲਦੀ।
ਕੱਪ ਕੁੱਪ
ਉਧਰ ਪਈ ਆ, ਹੋਰੇ ਪਾਸੇ ਨੂੰ ਚਲੇ ਗਏ ਤੇ
ਕੱਪ ਕੁੱਪ ਚਾਹੀਦੇ ਆ, ਹੋਰ ਪਲੇਟਾਂ ਏ, ਜਿਹੜੇ ਡਿਨਰ ਸੈੱਟ ਹੁੰਦੇ ਆ ਉਹ ਪਏ ਆ,
ਉਹ ਰੱਖਣੇ ਆ ਨਾ ਉਹਦੇ ਵਿੱਚ।
ਹੂੰ ਮੰਮੀ ਉਹ
ਪਏ ਬਾਹਰੇ ਰੁਲ ਜਾਂਦੇ।
ਫਿਰ ਇਹ ਵੀ ਨਹੀਂ ਹੈਗਾ ਜੀ,
ਇੱਕ ਮਿੰਟ, ਉਹ ਚੀਜ਼ ਵਾਸਤੇ ਹੁਣ ਅਲਾਇਦੇ ਉਹ ਬਣਦੇ ਆ ਬਾਕਸ,
ਹੂੰ
ਹਾਂ, ਠੀਕ ਆ, ਉਹ ਵਧੀਆ।
ਭਾਂਡਿਆਂ ਵਾਸਤੇ, ਕੱਪਾਂ ਵਾਸਤੇ ਉਹ ਅਲਾਇਦੇ ਬਾਕਸ ਬਣਦੇ ਆ।
ਹੂੰ
ਹੁਣ ਹੁਣ ਜ਼ਰੂਰੀ ਨਹੀਂ ਹੈਗਾ ਵੀ ਜੇ ਤੁਸੀਂ ਭਾਂਡੇ ਰੱਖਣੇ ਆ ਤਾਂ ਟੀਵੀ ਟਰਾਲੀ ਲੈਣੀ ਪੈਣੀ ਆ।
ਉਹ ਆਪਾਂ ਨੂੰ ਬਣਵਾ ਕੇ ਦੇਣੇ ਭਾਜੀ।
ਹਾਂ,
ਉਹ ਤਾਂ ਮੰਮੀ ਨੇ ਉਹ ਗੱਲ ਕਰ ਲਈ ਸੀ।
ਹਾਂ
ਉਹ ਬਣਦੇ ਰਹੇ ਵੀ ਖੂੰਜੇ ਚ ਉਹ ਲੱਗ ਕੇ ਉੱਪਰ ਟੀਵੀ ਵੀ ਰੱਖੋ ਜੂ,
ਖੂੰਜੇ ਮੰਮੀ ਉਹ ਤਾਂ ਟੀਵੀ ਕਿਆ ਕਰਾਉਣਾ, ਪੁਰਾਣਾ ਵੇਚ ਦੇ ਕੇ ਪਰਾਂ ਕਰੋ ਉਹਨੂੰ।
ਚੱਲਦਾ ਉਹ
ਪਤਾ ਚੱਲਦਾ ਉਹ
ਫਿਰ
ਦੇਖਦੇ ਆ ਇਹ ਨਾਟਕ ਉਹਦੇ ਵਿੱਚ ਕਈ ਵਾਰ ਲਾ ਕੇ
ਕਈ ਵਾਰ ਨਾਟਕ ਨੂਟਕ ਦੇਖੀ ਜਾਂ ਨਿਆਣੇ ਲਾ ਕੇ ਰੱਖ ਹੋ ਜਾਂਦਾ, ਪਠਾਲ ਹੋ ਜਾਂਦਾ।
ਫਿਰ ਐਂ ਕਰੂੰਗੇ ਆਪਾਂ,
ਹਾਂ,
ਇਹਨੂੰ ਹੋਰ ਥਾਂ ਲਾ ਦੇਵਾਂ।
ਨਾ।
ਜਿਹੇ ਜੇ ਜਿਹੇ ਜੀ ਓਪਨ ਆਉਂਦੀ ਇੱਕ ਟੀਵੀ ਟਰਾਲੀ, ਜਿਹੇ ਜੀ ਮੀਤ ਦੀਦੀ ਰਹੀ ਕੋਲ, ਉਹ ਉਹ ਇੱਕ ਉਹ ਨਾਲੇ ਕਾਰਨਰ ਵਾਲੀ ਬਣ ਜਾਂਦੀ ਆ, ਉਹ ਸਿੱਧੀ ਖੂੰਜੇ 'ਚ ਐਨ ਫਿੱਟ ਹੋ
ਹੂੰ
ਆਹੋ ਉਹੀ ਚਾਹੀਦੀ ਆ, ਉਹੀ ਜੀ ਦਵਾ ਦੇ।
ਜਾਂਦੀ। ਹਾਂ ਉਹੋ ਜੀ ਦੇਖ ਲੈਂਦੇ, ਉਹੋ ਜੀ ਦਬਾ ਦੇ।
ਹਾਂ,
ਇੱਥੇ ਪੰਗਾ ਅਲਮਾਰੀਆਂ ਦਾ ਪਿਆ ਵਾ।
ਨਾ ਹੁਣ ਉਹਦੀ ਵੀ ਗੱਲ ਹੋਈ ਆ, ਵਿੱਚੇ ਉਹ ਲੈ ਲਈ ਤਾਂ ਨਾ ਤਾਂ ਸੰਗ ਢੀਲਣ ਪਾਣੀ ਆ ਜੂ।
ਆਹੋ,
ਦੱਸ
ਸਸਤੀ ਪੈ ਜੂਗੀ, ਹਜ਼ਾਰ ਹਜ਼ਾਰ ਦਾ ਫਰਕ ਤਾਂ ਪੈ ਜੂਗਾ, ਦੇਖ ਲਓ ਕਿੰਨਾ ਹੋ ਜਾਣਾ।
ਹੋਰ ਕਿਆ, ਥੋੜਾ ਜਿਹਾ ਫਰਕ ਪੈ ਜੂਗਾ ਤੇ।
ਜੇ ਚੀਜ਼ਾਂ ਇਕੱਠੀਆਂ ਲੈਣੀਆਂ ਫਿਰ।
ਬੱਲੇ ਬੱਲੇ।
ਚਲ ਆਏ ਕਰੂਗੇ, ਅਸੀਂ ਤੁਹਾਡੇ ਨਾਲ ਜਦ ਜਾਣਾ ਰੋਪੜ ਨੂੰ, ਸਾਨੂੰ ਦਿਖਾਉਣ ਲੈ ਕੇ ਜਾਵਾਂਗੇ ਅਲਮਾਰੀਆਂ, ਅਸੀਂ ਕੁਝ ਖਾਵਾਂਗੇ ਨਹੀਂ,
ਹਾਂ
ਹਾਂ, ਉਹੀ ਵੈਸੇ ਤਾਂ
ਆ ਦੱਸ, ਆ ਦੇਖ ਹੈਂ, ਬੱਲਾ ਬੱਲਾ ਕਿੰਨਾ ਫਾਇਦਾ ਹੋ ਗਿਆ ਮੇਰਾ ਹਨਾ।
ਅਸੀਂ ਕੁਝ ਖਾਵਾਂਗੇ ਨਹੀਂ। ਫੇਰ ਵੀ ਅਸੀਂ ਦੇਖ ਲਓ ਕਿੰਨੀਆਂ ਚੰਗੀਆਂ ਘਰ ਵਾਲੀਆਂ, ਤੁਹਾਡੇ ਇੱਕ ਇੱਕ ਰੁਪਿਆ ਬਚਾਉਣੀ ਆ।
ਬੱਲੇ। ਇਹਨਾਂ ਨੇ ਫੇਰ ਪਤਾ ਕਿਆ ਕਰਨਾ, ਇਹ ਜੀ ਸਮਾਨ ਫੇਰ ਦੇਖ ਲੈਂਦੇ, ਭੁੱਖ ਲੱਗੀ ਵੀ ਹੈ।
ਆਹ,
ਉਹ ਤਾਂ ਬਾਅਦ ਚ ਦੇਖੀ ਜਾਊ, ਪਹਿਲਾਂ ਤਾਂ ਅਲਮਾਰੀਆਂ ਦਿਖਾ ਦੇ ਪਹਿਲਾਂ, ਬਾਅਦ ਚ ਦੇਖੀ ਜਾਊਗੀ ਜੇ ਗੱਲ ਹੋਊਗੀ।
ਇਹਨੇ ਫਿਰ ਹਾਂ ਹੀ ਕਹਿਣਾ, ਮੈਨੂੰ ਪਤਾ ਨਹੀਂ ਇਹਦਾ। ਤੇ ਚਲੋ ਅਲਮਾਰੀਆਂ ਦਾ ਤਾਂ ਚੱਲ ਮੈਂ,
ਉਹਨਾਂ ਤੇ ਕੱਪੜਾ ਸਵਾਰ
ਪਹਿਲਾਂ ਇੱਕ ਮਿੰਟ ਰੁਕੋ ਤੁਸੀਂ,
ਮੇਰੀ ਗੱਲ ਸੁਣੋ, ਇੱਕ ਅਲਮਾਰੀ ਦਾ ਸਰਜੂ
ਨਹੀਂ,
ਲੈ।
ਕਿੱਥੇ ਰੱਖੋਗੇ? ਇੱਕ ਮਿੰਟ, ਇੱਕ ਮਿੰਟ ਮੇਰੀ ਗੱਲ ਸੁਣੋ।
ਬਿਲਕੁਲ ਨਹੀਂ।
ਚਲ ਇੱਕ ਅਲਮਾਰੀ ਲੈ ਲਈ ਹੈ ਸਰਦਾਰ ਜੀ, ਕਿੱਥੇ ਰੱਖੋਗੇ?
ਹਾਂ ਕਿਆ
ਇੱਕ ਅਲਮਾਰੀ ਲੱਤੀ ਹੈ ਤੁਸੀਂ, ਕਿੱਥੇ ਰੱਖੋਗੇ?
ਕਿਆ ਅਲਮਾਰੀ
ਹਾਂ ਵੀ ਦੀਦੀ ਦੇ ਕਮਰੇ 'ਚ ਕਿ ਮੇਰੇ ਕਮਰੇ 'ਚ?
ਐਂ ਕਰੂੰਗੇ, ਇੱਥੇ ਲੌਬੀ 'ਚ ਰੱਖ ਲੂੰਗੇ ਦੋਹੇ ਜਣੀਆਂ ਵਰਦੀ।
ਬਾਬਾ ਬਾਜੀਆਂ ਹੋ ਜਾਣਾ, ਅਸੀਂ ਆਏ ਦਰਵਾਜ਼ੇ ਕੱਢ ਕੱਢ ਕੇ ਕੱਢ ਕੱਢ ਕੇ। ਕਮਰਿਆਂ 'ਚ ਚਾਹੀਦੀ ਆ ਯਾਰ, ਰਾਤ ਬਰਾਤ ਨੂੰ
ਹਾਂ
ਨਹੀਂ।
ਬੰਦਾ ਉੱਠਦਾ, ਹੁਣ ਤਾਂ ਠੰਡ ਵੀ ਹੋ ਗਈ, ਮੇਰੀ ਤੁਹਾਨੂੰ ਪਤਾ ਪਹਿਲੇ ਛਾਤੀ ਜਾਮ ਹੋ ਜਾਂਦੀ ਆ।
ਜੈਸਮੀਨ ਨੇ ਜੈਸਮੀਨ ਨੇ ਮੇਰੇ ਨਿਆਣੇ ਚ ਕੱਪੜੇ ਇੱਧਰ ਨੂੰ ਮਿਸ ਕਰੀ ਜਾਣੇ, ਮੈਂ ਉੱਧਰ ਨੂੰ ਮਿਸ ਕਰੀ ਜਾਣੇ, ਕੰਮ ਦਾ ਫੇਰ ਉਹੀ ਰਿਹਾ।
ਨਾਲੇ ਇੱਧਰ ਤਾਂ ਹੈ ਵੀ ਦੋ ਦੋ ਛੋਕਰਿਆਂ ਦੇ ਆ।
ਹੋਰ।
ਅੱਜ ਨਹੀਂ ਕੱਲ ਨੂੰ ਲੈ- ਨਹੀਂ ਅੱਜ ਲੈ ਕੇ ਦਊਂਗੇ, ਦੋ ਹੱਥ ਸਾਲ ਹਟ ਕੇ ਲੈਣੀਆਂ ਪੈਣੀਆਂ।
ਫਿਰ ਐਂ ਕਰੋ, ਦੋ ਸਾਲ ਹਟ ਕੇ ਲੈ ਲੂੰਗੇ।
ਆਹੋ, ਫਿਰ ਜਦ ਤੱਕ ਤੁਹਾਡਾ ਅਲਮਾਰੀ ਉੱਧਰ ਤਾਂ ਮੈਂ ਇੱਕ ਕੱਪੜਿਆਂ ਵਾਲੀ ਵਿਹਲੀ ਕਰ
ਆਹੋ ਅੱਛਾ, ਐ ਕਰ ਵੇ ਕੀਲੀਆਂ ਟੰਗ ਦੇ ਰੇ, ਸਾਰੀਆਂ ਕੀਲੀਆਂ ਬਣਾ ਕੇ ਟੰਗ ਦੇ, ਕੱਲੇ ਕੱਲੇ ਲਿਫਾਫੇ ਕੀਲੀਆਂ ਟੰਗ ਦੂਗੇ ਇੱਥੇ ਉਹ।
ਨਾ। ਜੇ ਹੁਣ ਨਾ ਨਾ ਲੈ ਕੇ ਦਿੱਤੀ ਭਾਜੀ ਨੇ, ਮੈਂ ਤਾਂ ਇਹਦੇ ਕੱਪੜੇ ਕੱਢ ਕੇ ਬੈੱਡ ਤੇ ਰੱਖ ਕੇ ਇਹਦੀ ਉਹ ਵਿਹਲੀ ਕਰ ਲੈਣੀ
ਕਰਨਾ ਹੈ।
ਕਹਿੰਦੀ ਇਹਦੀ ਬੇਲੀ ਕਰ ਲੈਣੀ।
ਲੈ ਬਸ
ਭਾਜੀ ਵਾਲੀ।
ਅੱਛਾ ਰਵਿੰਦਰ ਵਾਲੀ, ਮੈਂ ਕਿਹਾ ਇਹਦੀ ਵਾਲੀ ਕਿੱਥੇ ਦੇ ਲਿਆਂਦੀ
ਠੀਕ ਹੈ ਨਾ? ਨਾ ਨਾ, ਫਿਰ ਭਾਜੀ ਦੇ ਬੈੱਡ ਤੇ ਰੱਖਣੇ ਆ, ਬੈੱਡ ਤੋਂ ਚੱਕ ਕੇ ਲਿਫਾਫਿਆਂ 'ਚ ਪਾ ਕੇ ਲਮਾ ਬੈੱਡ ਤੇ ਰੱਖ ਦੇਣੇ ਬੈੱਡ
ਹੋਰ
ਯਾਰ?
ਤੇ।
ਕਿੰਨੇ?
ਸਾਰੀ ਪੰਜ ਛੇ ਹਜ਼ਾਰ ਦੀ ਅਲਮਾਰੀ ਆਉਣੀ ਆ, ਦਵਾ ਦੋ ਜੀ। ਕਾਹਨੂੰ ਤੁਸੀਂ ਇੰਨੀਆਂ ਮਿੰਨਤਾਂ ਕਰਾਈਆਂ, ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ।
ਲੈ ਦੱਸ,
ਪੰਜ ਛੇ ਹਜ਼ਾਰ ਰੁਪਏ ਸਾਰੇ ਹੀ ਲੱਗ ਜਾਣਾ।
ਦੋ ਅਲਮਾਰੀਆਂ ਚ?
ਸਾਰੇ ਹੀ।
ਹਾਂ, ਨਹੀਂ,
ਦੋ ਲਵਾਰੀ ਦਾ ਤਾਂ ਵੱਧ
ਦੋ ਜੇ ਦੋ
ਇੱਕ ਇੱਕ ਅਲਮਾਰੀ ਆਉਣੀ ਹੈ ਪੰਜ ਛੇ ਹਜ਼ਾਰ।
ਇੱਕ ਵਾਲੀ ਪੰਜ ਛੇ ਹਜ਼ਾਰ ਚ
ਚ ਇੱਕ
ਹਾਂ ਹਾਂ ਮੰਮੀ,
ਨਾ ਨਿਆਣੇ ਵਾਲੀਆਂ?
ਹੋਰ ਮੰਮੀ।
ਹਾਂ ਹਾਂ।
ਥੋੜੀ ਜਿਹੀ ਸਿਆਣਿਆਂ ਵਾਲੀ ਲੈ ਲੂੰਗੀ, ਨਿਆਣੇ ਨੇ ਕਿਹੜਾ ਨਿਆਣੇ ਰਹਿਣਾ, ਗਾਂ ਬੜੇ ਨਹੀਂ ਹੋਣਾ।
ਅੱਛਾ।
ਹਾਂ,
ਬੜੇ।
ਹੁਣ ਹੁਣ ਉਂਗਲੀ ਫੜਦੇ ਫੜਦੇ ਉਹ ਬਾਂਹ ਨੂੰ ਇਹ ਪੈਣ ਲੱਗ ਗਈਆਂ ਇਹ ਤਾਂ।
ਨਹੀਂ, ਆਏ ਨਹੀਂ ਕਰਦੀਆਂ ਅਸੀਂ, ਆਏ ਕਾਤੇ ਕਰਦੇ ਆ ਤੁਸੀਂ?
ਹਾਂ, ਫੇਰ ਇਹਨਾਂ ਨੇ ਕਹਿਣਾ ਹੁਣ ਆਏਂ ਕਰਦੇ ਆ ਵੀ ਜਿਹੋ ਜੀ ਹੁਣ
ਨਹੀਂ ਮੰਮੀ,
ਉਹ ਬਾਅਦ ਚੋਂ ਲੈ ਲੂੰਗੇ ਜਦ ਨਿਆਣੇ ਬੜੇ ਹੋ ਗਏ।
ਮੰਮੀ ਐ ਕਹਿੰਦੇ ਆ, ਦੁਨੀਆ ਜਿਹੜੀਆਂ ਛੋਟੀਆਂ ਛੋਟੀਆਂ ਇੱਧਰ ਇੱਧਰ ਦੇਖ ਕੇ ਆਏ ਸੀਗੇ, ਉਹਨਾਂ ਦੀ ਗੱਲ ਕਰਦੇ ਆ।
ਕਿੱਧਰ
ਜਿਵੇਂ ਸੋਨੇ ਦਾ ਰੇਟ ਵੱਧ ਰਿਹਾ, ਉਵੇਂ ਅਲਮਾਰੀਆਂ ਦਾ ਰੇਟ ਵੀ ਵੱਧ ਜੂਗਾ ਬਾਅਦ ਚ, ਜਦ ਅਸੀਂ ਕਹਿਣਾ ਵੀ ਸਾਨੂੰ ਹੋਰ ਬੜੀ ਚਾਹੀਦੀ ਹੈ, ਫਿਰ ਕੀ ਕਰੋਗੇ ਤੁਸੀਂ? ਦੋ ਜਵਾਬ ਮੈਨੂੰ।
ਬੱਲੇ। ਹਾਂ, ਅਲਮਾਰੀਆਂ ਸੋਨੇ ਦੀਆਂ।
ਹੁਣ ਤਾਂ ਤੁਸੀਂ ਪੰਜ ਛੇ ਹਜ਼ਾਰ ਪਿੱਛੇ ਸਾਡੀਆਂ ਮਿੰਟਾਂ ਕਰਾਈਆਂ ਵੀ ਆਏ ਹੈ, ਦਵਾ ਦਿਓ ਜੀ, ਦਵਾ ਦਿਓ ਜੀ, ਮੈਂ ਨਹੀਂ ਲੈਣੀਆਂ, ਮੈਂ ਨਹੀਂ ਲੈਣੀਆਂ, ਜਦ ਪਤਾ ਨਹੀਂ ਕਿਆ ਹੋਣਾ ਜੀ।
ਹਾਂ, ਜਿੱਥੇ ਸੋਨਾ ਪਾਉਣ ਦੀ ਵਾਰੀ ਆਉਂਦੀ ਉੱਥੇ ਤਾਂ ਪਾਉਂਦੇ ਹੀ ਐ, ਉੱਥੇ ਅਲਮਾਰੀਆਂ ਥੋੜੀ ਪੈਣੀਆਂ।
ਓ ਓ
ਹਾਂ,
ਸਾਨੂੰ ਸੋਨਾ ਨਹੀਂ ਚਾਹੀਦਾ,
ਸਮਝਦੇ ਨਹੀਂ ਹੈਗੇ ਵੀ ਉਹਦਾ ਰੇਟ ਤਾਂ ਵੱਧਦਾ, ਸਮਝ
ਫਿਰ ਸੋਨਾ ਚਾਹੀਦਾ ਨਹੀਂ? ਕਿਆ ਕਿਹਾ ਇੱਕ
ਰੇਟ ਵਧੀ ਜਾਂਦਾ।
ਲਮਾਰੀਆਂ ਦੇ ਦੇ ਤੇ ਸਾਨੂੰ ਸੋਨਾ ਨੀ।
ਨਹੀਂ, ਕਿਆ ਕਿਹਾ ਸੋਨਾ ਨਹੀਂ?
ਪਤਾ ਕਿਆ ਗੱਲ ਹੈ, ਜਿਹੜੀ ਚਾਰ ਪੰਜ ਹਜ਼ਾਰ
ਮੰਮੀ ਇੱਕ ਮਿੰਟ, ਭਾਈ ਉੱਧਰ ਤੇ ਕਿਹਾ, ਕਹਿੰਦੇ ਸਾਨੂੰ ਸੋਨਾ ਨਹੀਂ ਚਾਹੀਦਾ, ਭਾਬੀ ਕਹਿੰਦੀ।
ਆਹ ਲਮਾਰੀਆਂ
ਐਂ ਕਰੋ ਫਿਰ ਦੋਹੇ ਜਾਣੀਆਂ ਆਪਣੀ ਇੱਕ ਇੱਕ ਮੂੰਦੀ ਦਓ, ਮਤਲਬ
ਲੋ ਲੋ, ਮੈਂ ਇੱਕ ਇੱਕ ਮੁੰਦੀ
ਲੈ। ਨਹੀਂ, ਮੇਰੀ ਗੱਲ ਸੁਣੋ, ਮੁੰਦੀ ਕਾ ਨਿਆਣਿਆਂ ਦੇ ਕੰਮ
ਲਵਾਰੀ ਫਰੀ।
ਅਲਮਾਰੀਆਂ ਮੈਂ ਲਿਆਲ ਦਿੰਦਾ ਤੁਹਾਨੂੰ।
ਆਊਗੀ?
ਹਾਂ
ਐਵੇਂ ਮੁੰਦੀ ਵੇਚਦੀ ਆ ਅਲਮਾਰੀਆਂ ਦੇ ਚੱਕਰ 'ਚ।
ਨਹੀਂ, ਨਾਲੇ ਆਪੇ ਤਾਂ ਕਿਹਾ ਸਾਨੂੰ ਸੋਨਾ।
ਆਏ ਕਰੋ, ਮੇਰੀ ਇੱਕ ਮੁੰਦੀ ਸੱਚੀ ਉਹ ਲੈ ਜਾਓ, ਮੈਨੂੰ ਇੱਕ ਅਲਮ- ਮੈਨੂੰ ਇੱਕ ਅਲਮਾਰੀ ਲਿਆ, ਦੋ ਅਲਮਾਰੀਆਂ ਲਿਆ ਦੋ ਮੇਰੇ ਨਿਆਣਿਆਂ ਨੂੰ, ਇੱਕ ਮੇਰੀ ਰਸੋਈ ਬਣ ਜੂਗੀ ਉਹਦੇ ਵਿੱਚ।
ਹਾਂ,
ਨਹੀਂ, ਇੱਕ ਮਿੰਟ,
ਨਾ ਨਾ, ਇੱਕ ਮੁੰਦੀ ਬੱਟੇ ਇੱਕੇ ਅਲਮਾਰੀ।
ਇੱਕ ਮਿੰਟ, ਇਹ ਇਹ
ਹਾਂ, ਆ ਦੇਖ ਲਓ ਮੰਮੀ,
ਫੇਰ ਤਾਂ ਘਾਟਾ ਪੈਣਾ ਇਹਨਾਂ ਨੂੰ।
ਰੁਕ ਜਾਓ। ਮੰਮੀ ਕੋਲ ਆ ਮੁੰਦੀਆਂ, ਹਿੰਮਤ ਆ ਤਾਂ ਲੈ ਜਾਓ।
ਹਾਂ।
ਹਾਂ
ਨਾ ਨਾ, ਲੈ
ਜਿਹੜਾ ਮੈਨੂੰ ਤੁਸੀਂ ਸੈੱਟ ਪਾਇਆ ਉਹਦੇ ਚੋਂ ਮੁੰਦੀ ਲੈ ਜਾਓ।
ਮੰਮੀ ਕੋਲ ਆ, ਜੇ ਮੰਮੀ ਦੇ ਦੇਵੇ ਲੈ ਜਾਓ।
ਦੱਸ, ਇਹ ਤਾਂ ਗੱਲ ਗਲਤ ਹੈ। ਜਦ ਹੁਣ ਅਹ, ਮੰਮੀ ਨੂੰ ਕਾਹਨੂੰ ਵਿੱਚ ਮਾਰਨੀ ਹੈ, ਜਦ ਡੀਲੇ ਤੁਹਾਡੇ ਗੱਲ ਆ ਵੀ ਭਾਈ ਤੁਸੀਂ ਆਪ ਕਿਹਾ ਵੀ ਹੈ ਸਾਨੂੰ ਸੋਨਾ ਨਹੀਂ ਚਾਹੀਦਾ,
ਅਸੀਂ ਸਾਰਾ ਕੁਝ ਮੰਮੀ ਕੋਲ ਸੰਭਾਲਿਆ ਵਾ, ਮਾਤਾ ਸਾਡਾ ਲੋਕ
ਮਾਤਾ ਕੋਲ ਪਿਆ ਹੈ, ਚਲੋ ਸਾਡੀ ਪਰਮਿਸ਼ਨ ਆ, ਮੰਮੀ ਤੇ ਲੈ ਲਓ, ਜਾਓ।
ਲੈ ਕੇ ਦਓ।
ਕਾਹ ਤੇ ਲੈ ਕੇ
ਓਕੇ,
ਗਾਲਾਂ ਦਾ ਡਰ ਭਾਜੀ ਨੂੰ ਵੀ ਹੈਗਾ, ਅਸੀਂ ਜ਼ਰੂਰ ਖਾਣੀ ਆ, ਜਿਹੜਾ ਮੰਗਦਾ ਉਹ ਖਾਏ।
ਲੈ ਕੇ ਦਓ ਭਾਈ, ਇਹ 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 ਗੱਲ ਥੋੜੀ ਆ, ਲੈ ਕੇ ਦਓ। ਹੌਲੀ ਕਰ ਤੂੰ, ਹੱਥ ਨਾ ਵਢਾ ਲਈ।
ਹਾਏ, ਇੰਨੀ ਚਿੰਤਾ ਮੇਰੀ, ਹਾਏ ਮੇਰੀ ਕੁੜੀ ਦੀ ਵੀ ਕਰ ਲਓ, ਅਲਮਾਰੀ ਲਿਆ ਦੋ।
ਉਹ ਮੈਨੂੰ ਤਾਂ ਚਿੰਤਾ ਏ, ਮੈਂ ਕਿਹਾ ਇੱਕੀ ਦਿਨ ਦੀ ਵੀਹ ਦਿਨ ਦੀ ਡੀਲ ਹੋਈ ਆ ਰੋਜ਼।
ਹਾਲੇ ਨਹੀਂ ਹੋਈ ਹੈਗੀ, ਕੈਮਰੇ ਦੇ ਮੂਹਰੇ ਕਰੋ, ਪੂਰੇ ਵੀਹ ਦਿਨ ਠੀਕ ਰਹੇ, ਦੋ ਹਜ਼ਾਰ ਰੁਪਏ ਮੇਰੇ ਹੱਥ ਪਰ ਧਰਨਾ,
ਫੇਰ ਫੇਰ ਮੈਨੂੰ ਐਂ ਦੱਸ ਕਿਆ ਕਿਆ ਖਿਲਾਉਂਗੀ ਤੂੰ?
ਜੋ ਮਰਜ਼ੀ ਖਿਲਾਵਾਂ। ਆਹ ਕੱਲੀਆਂ ਬੋਲਦੀ ਆ ਲੈ।
ਹਾਂ
ਇਹ ਤੁਹਾਡੀ ਰੀਸ ਲਾਉਂਦੀ ਹੈ,
ਹਾਂ,
ਅੱਛਾ,
ਜਿੱਕਰ ਤੁਸੀਂ ਬੋਲਦੇ ਹੋ ਉੱਕਣਾ ਗੱਲਾਂ ਕਰਦੀ ਹੈ।
ਤੁਸੀਂ ਉੱਕਣੇ ਬੋਲਦੀ। ਹਾਂ,
ਜਾਂ ਕੈਮਰਾ ਘੁੰਮਦਾ ਫੇਰ ਨਹੀਂ ਬੋਲਦੀ।
ਫੇਰ ਜਾ ਕੇ ਜਾਂਦੀ।
ਡੀਲ ਪੱਕੀ ਆ ਫਿਰ ਇੱਕੀ ਦਿਨ ਵਾਲੀ?
ਕਿਆ ਕਿਆ ਖਿਲਾਉਂਗੀ?
ਪਹਿਲਾਂ ਦੱਸੋ, ਪਹਿਲਾਂ ਇੱਕੀ ਦਿਨ ਵਾਲੀ ਰਹਿਣ ਦੋ, ਸੁਣੋ,
ਹਾਂ,
ਅਲਮਾਰੀਆਂ
ਸੱਤ ਦਿਨ ਵਾਲੀ ਪੱਕੀ ਰੱਖੋ,
ਉਹ ਤਾਂ ਉੱਪਰ ਟੋਪੀ ਉੱਪਰ ਕਰ।
ਹਾਂ।
ਉਹ ਹਸੇ
ਸੱਤ ਦਿਨ ਵਾਲੀ ਰੱਖੋ ਪਹਿਲਾਂ, ਠੀਕ ਆ?
ਹਸੇ ਨਾ ਕਰੋ, ਹਸੀ ਨਾ।
ਹਜ਼ਾਰ ਰੁਪਇਆ ਲੈਣਾ ਤੋਤੇ ਸੱਤ ਦਿਨ ਵਾਲੀ ਦਾ।
ਹਾਂ,
ਆਹੋ ਫਿਰ
ਨਾ ਨਾ, ਸੌ
ਹਾਂ, ਹੋਰ ਕਿਆ।
ਉਹ ਹੱਸ ਪੰਦੀ ਆ ਜਦੇ ਉਹ ਚੁੱਪ ਕਰ ਜਾਂਦੀ।
ਟੋਪੀ ਸਵਾਰ ਪੁੱਤ, ਟੋਪੀ ਸਵਾਰ ਬਾ, ਟੋਪੀ ਸਵਾਰ ਇਹਦੀ।
ਤੁਸੀਂ ਜਦ ਤੁਸੀਂ ਗੱਲਾਂ ਕਰੋਗੇ ਫਿਰ ਜਵਾਬ ਦਿੰਦਾ।
ਉਹ ਟੋਪੀ ਉਹਨੇ ਆਪੇ ਖਿੱਚੀ ਵੀ ਆ ਜਾਣ,
ਨਹੀਂ ਨਹੀਂ ਪਾਪਾ ਜੀ, ਨਹੀਂ।
ਹੈ ਹੈਂ?
ਉਹਨੇ ਜਾਣ ਕੇ ਖਿੱਚੀ ਹੋਈ ਟੋਪੀ।
ਰਹਿਣ ਦੋ, ਰਹਿਣ ਦੋ।
ਹਾਂ,
ਇੱਕ ਤਾਂ ਹੱਸ ਪੰਦੀ ਜਦੇ ਜਦੇ ਹੱਸ ਪੰਦੀ ਆ।
ਆ ਡੰਗਰ ਦੀਆਂ
ਅਸੀਂ ਨਾ ਹੁਣ, ਅਸੀਂ ਨਾ।
ਤੁਸੀਂ ਤੁਸੀਂ ਗੱਲ ਕਰੋ, ਤੁਸੀਂ ਗੱਲ ਕਰੋ।
ਆਹਾਂ, ਮੇਰੀ ਗੱਲ ਸੁਣੋ, ਪਹਿਲਾਂ ਹਫਤੇ ਦੀ ਗੱਲ ਰੱਖਦੇ ਹਾਂ, ਸੱਚੀ ਕਹਿਣੀ ਆ, ਮੈਂ ਸੀਰੀਅਸ ਆ। ਵੀ ਫਿਰ ਆਈ ਕਰੂੰਗੀ ਨਾ ਵੀ ਫਿਰ ਤੁਸੀਂ ਪੰਜ ਸੌ ਰੁਪਏ ਵਾਲੀ ਡੀਲ ਰੱਖੋ ਪਹਿਲਾਂ ਮੇਰੇ ਨਾਲ ਹਫਤੇ ਦੀ। ਆਹੋ, ਫਿਰ
ਹੋਰ ਕਿਆ, ਐ ਕਰੋ ਭਾਈ,
ਹਫਤੇ ਦੀ ਡੀਲ ਕਿਹੜੀ? ਹਫਤੇ ਦੀ ਪਹਿਲਾਂ ਤਾਂ ਸੱਤ ਦੂਣੀ ਚੌਦਾਂ।
ਲਿਆਓ ਲਿਆਓ ਛੇਤੀ ਅਲਮਾਰੀਆਂ ਲਿਆਓ ਛੇਤੀ।
ਹਾਂ
ਹਾਂ, ਛੇਤੀ ਆਉਣੀ ਚਾਹੀਦੀ ਹੈ।
ਆਈ ਕਰੋ ਫਿਰ ਚੌਦਾਂ ਦੀ ਦੋ ਦੋ ਹਜ਼ਾਰ ਹਜ਼ਾਰ ਰੁਪਏ ਦੀ ਡੀਲ ਕਰ ਲਓ। ਹਾਂ, ਚੌਦਾਂ ਦਿਨਾਂ ਦੀ ਹਜ਼ਾਰ ਰੁਪਏ ਦੀ ਡੀਲ।
ਉਹ ਜਦੇ ਚੁੱਪ ਕਰ ਜਾਂਦੀ ਉਹ ਵੀ, ਜਾਂ ਸਾਰੇ ਚੁੱਪ ਕਰਦੇ ਆ।
ਉਹਨੂੰ ਟੋਪੀ 'ਚ ਦਿਖਦਾ ਏ ਬਾਹਰ।
ਬਹੁਤ ਤੇਜ਼ ਆ ਬੱਟ ਤਾਂ ਹੁਣ ਹੁਣ ਦੱਸ ਫੇਰ ਮੈਨੂੰ
ਨਹੀਂ ਦੇਖਦੀ ਨਹੀਂ ਉਹ।
ਮੈਂ ਸੀਰੀਅਸ ਹਾਂ।
ਦਸ ਦਸ ਦਿਨਾਂ ਦਾ ਫਿਰ ਮੈਨੂੰ ਦਸ ਦਿਨਾਂ ਮੈਂ ਕਿਆ ਖਿਲਾਊਂ?
ਹਾਂ, ਬਸ।
ਦਸ ਦਿਨਾਂ ਦਾ ਪਹਿਲਾਂ ਮੈंने ਡੀਲ ਕਰੋ, ਕਿੰਨੇ ਪੈਸੇ ਦੋਗੇ? ਪੰਦਰਾਂ ਸੌ ਰੁਪਏ ਲੈਣਾ ਮੈਂ ਦਸ ਦਿਨਾਂ ਦਾ।
ਹਾਂ, ਹਜੇ ਹੁਣ ਤਾਂ ਹਜੇ
ਨਹੀਂ ਨਹੀਂ, ਪੰਦਰਾਂ ਸੌ ਨਹੀਂ, sorry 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 sorry, ਹਜ਼ਾਰ ਰੁਪਏ ਲੈਣਾ ਮੈਂ ਦਸ ਦਿਨਾਂ ਦਾ।
ਹੈਂ,
ਠੀਕ ਆ।
ਮੈਂ ਲ- ਰੋਜ਼ ਅਲੱਗ-ਅਲੱਗ ਚੀਜ਼ ਸਵੇਰੇ ਬਣਾ ਕੇ ਖਿਲਾਉਂਗੀ, ਜੋ ਮਰਜ਼ੀ ਹੋਵੇ ਅਲੱਗ।
ਕਿਆ ਕਿਆ
ਪਰੌਂਠਿਆਂ ਦੇ ਵਿੱਚ ਕਈ ਸਬਜ਼ੀ ਅਲੱਗ ਹੋਊਗੀ।
ਪਰ
ਦੱਸ ਦੋ, ਜਾਂ ਤਾਂ ਪਰੌਂਠਿਆਂ ਦੀ ਗੱਲ ਚੱਲਣੀ ਆ, ਫਿਰ ਪਰੌਂਠੇ ਬਣਾਉਂਗੀ।
ਨਾ ਸਬਜ਼ੀ ਤਾਂ ਊਂ ਵੀ ਬਣਦੀ ਓ ਆ।
ਫਿਰ ਫਿਰ ਮੈਂ ਪਰੌਂਠਿਆਂ ਦੀ ਗੱਲ ਰਹੀ, ਠੀਕ ਆ? ਠੀਕ ਆ ਰਵਿੰਦਰ?
ਹਾਂ,
ਇੱਕ ਬੂਟ ਹੋਰ।
ਹਾਂ, ਬਸ ਠੀਕ ਆ।
ਪਰੌਂਠੇ ਅਲੱਗ-ਅਲੱਗ ਤਰ੍ਹਾਂ ਦੇ।
ਹਾਂ,
ਦੇਖ ਲੈ, ਰੋਜ਼ ਵੀਡੀਓ ਬਣੇਗਾ ਨਹੀਂ ਫੇਰ।
ਰੋਜ਼ ਬਣਾਇਓ, ਸ਼ਾਰਟ ਲੈ ਕੇ ਰੱਖੀ ਜਾਇਓ ਚਾਹੇ,
ਹਾਂ ਹਾਂ, ਠੀਕ ਆ।
ਪਰ ਤੁਸੀਂ ਵੀ ਕਮਿਟਮੈਂਟ ਕਰੋ ਵੀ ਹਜ਼ਾਰ ਰੁਪਇਆ ਪੱਕਾ ਦਸ ਦਿਨਾਂ ਦਾ।
ਚੱਲ ਠੀਕ ਆ, ਲੈ ਵੀ ਤੈਨੂੰ ਹਜ਼ਾਰ।
ਅੱਜ ਪਹਿਲਾ ਦਿਨ ਹੋ ਗਿਆ।
ਹਾਂ,
ਪਹਿਲਾਂ ਅਲਮਾਰੀਆਂ ਦੀ ਗੱਲ ਕਰ ਲਾ।
ਕਹਿਣਾ ਨਹੀਂ ਹੈ।
ਹਾਂ, ਹੁਣ ਇਹ ਗੱਲ ਪੂਰੀ ਹੋ ਗਈ।
ਨਹੀਂ ਅੱਜ ਪਹਿਲਾਂ ਤਾਂ ਨਹੀਂ, ਇਹ ਤਾਂ ਬਾਈ ਬਣਨੇ ਉਹਦੇ ਅੱਜ, ਇਹ ਤਾਂ ਡੀਲ ਤੇ ਬਾਹਰ ਆ।
ਕਿਉਂ? ਲੈ ਲੈ, ਇਹ ਕੰਮ ਗਲਤ ਹੈ ਨਾ, ਅੱਜ ਪਹਿਲਾ ਦਿਨ ਹੋ ਗਿਆ ਤੇ
ਲੈ
ਅੱਜ ਦਾ ਦੀ ਅੱਜ ਗਏ ਲਾਤਾ ਉਹ।
ਨਹੀਂ, ਇਹ ਇਹ ਅੱਜ ਇਹ ਬਣਨਾ ਗਿਆ ਇਹ ਗਾਜਰਾਂ ਦੇ ਪਰੌਂਠੇ।
ਗਾਂਜਰਾਂ ਦੇ ਪਰੌਂਠੇ ਬਣਾ
ਇਹ ਅੱਜ ਦਾ ਇਹਦਾ ਡੀਲ ਹੋਣ ਤੇ ਪਹਿਲਾਂ ਤੈਅ ਹੋਇਆ ਪਤਾ।
ਲੈ ਛੱਡ ਦੇ, ਮੈਂ ਕੱਲ ਨੂੰ ਬਣਾ ਲੂੰਗੀ, ਐ
ਉਦਘਾਟਨ।
ਬਾਅਦ ਚ ਹੋਇਆ ਤਾਂ
ਪਏ ਰਹਿਣ ਦਿੰਦੀ ਆ, ਕੱਲ ਬਣਾ ਲੈਂਦੀ ਆ।
ਕਹਿੰਦੀ ਕੱਲ ਨੂੰ ਦੱਸ।
ਰਹਿਣ ਦੇ ਪਰੌਂਠੇ
ਉਹ ਨਹੀਂ, ਪਹਿਲਾਂ ਨਹੀਂ ਪਤਾ ਹੋਇਆ ਵਾ, ਹੁਣ ਹੋਇਆ ਗੈਲ।
ਹਾਂ,
ਉਹ ਮੰਮੀ, ਇਹ ਤਾਂ ਪਹਿਲਾਂ ਦੀਆਂ ਲੱਗੀਆਂ ਵੇ ਘਰੇ।
ਬਸ ਫੇ ਕੱਲ ਨੂੰ ਬਣ ਜੂਗੇ, ਬਸ ਕੱਲ ਨੂੰ ਬਣਾ ਲੂੰਗੇ।
ਰੱਖ ਲੈ ਇਹਨੂੰ, ਕੱਲ ਨੂੰ ਬਣਾ ਲੂ ਦੀ।
ਚੱਲ ਅੱਜ ਤੇ ਉਹ ਸਹੀ।
ਅੱਛਾ, ਰਹੀ ਹੁਣ ਦੂਸਰੇ ਨੰਬਰ ਤੇ। ਦੀਦੀ, ਤੁਸੀਂ ਆਪਣੀ ਐਨੀਵਰਸਰੀ ਤਾਂ ਦੱਸੋ ਵੀ ਉਹ ਵੀ ਕਿਵੇਂ ਸੈਲੀਬ੍ਰੇਟ ਕਰਨੀ ਹੈ?
ਹਾਂ ਹਾਂ,
ਮੈਨੂੰ ਤਾਂ ਅਲਮਾਰੀ ਦੇ ਦਿਓ ਸੱਚੀ ਜੀ ਗੱਲ ਦੀ।
ਇਹ ਅਲਮਾਰੀ ਤਾਂ ਲੈ ਲੈਂਦੇ ਆ।
ਓਹੋ, ਅਲਮਾਰੀ ਦਾ ਤਾਂ ਚੱਲ ਦੇਖ।
ਜਿਵੇਂ ਹੁਣ ਅਸੀਂ ਪਲਾਨ ਕਰ ਰਹੇ ਹਾਂ, ਮੰਨ ਕੇ ਚਲੋ ਵੀ ਜਿਹੜਾ ਨੂਰ ਦਾ ਬਰਥਡੇ ਈਵਨਿੰਗ ਟਾਈਮ ਮਨਾਈਏ, ਸਮਝ ਲਓ ਸ਼ਾਮ ਨੂੰ ਸਾਰੇ ਕੰਮ ਕੁੰਮ ਨਿਬੇੜ ਕੇ।
ਨਹੀਂ, ਚੱਲ ਨੂਰ ਦੇ ਨਾਲ ਚੱਲੀ। ਹੂੰ
ਹੂੰ
ਬਾਕੀ ਦੀਦੀ ਨਾਲ ਨਾਲ ਸਭ ਨਾਲ ਸਲਾਹ ਕਰਦੇ ਆ ਵੀ ਕੀ ਕਹਿੰਦੇ ਆ, ਵੀ
ਹੂੰ
ਹੂੰ
ਤੁਸੀਂ ਵੀ ਐਨੀਵਰਸਰੀ ਉਦੋਂ ਹੀ ਸੈਲੀਬ੍ਰੇਟ ਕਰਨੀ ਹੈ, ਕਿਵੇਂ ਕਰਨਾ, ਉਹ ਪੁੱਛਣਾ ਚਾਹੁੰਦੇ ਤੁਹਾਨੂੰ।
ਨੂਰ ਦੇ ਨਾਲ ਹੀ ਕਰ ਲੈਨੇ ਸਗੋਂ ਹਨਾ।
ਦੇਖ ਲਓ ਕਿੱਦਾਂ ਕਰਨਾ, ਮਰਜ਼ੀ ਆ।
ਨੂਰ ਦੇ ਨਾਲ ਹੀ ਕਰ ਲੈਨੇ ਆ।
ਭਾਈ ਸਾਡੇ ਵਿਊਅਰਸ ਕਹੀ ਜਾਂਦੇ ਆ ਵੀ ਨੂਰ ਦਾ ਬਰਥਡੇ ਨਹੀਂ ਮਨਾਇਆ।
ਬਸ ਠੀਕ।
ਹੂੰ
ਹੁਣ ਅਸੀਂ ਨੂਰ ਦੇ ਬਰਥਡੇ ਦੀ ਉਹ ਤਿਆਰੀ ਕਰਨੀ।
ਹਾਂ, ਉਹੀ ਕਹਿੰਦੀ ਆ।
ਆ ਦੇਖਣਾ ਚੀਕਾ।
ਨੂਰ ਦੇ ਨੂਰ, ਹਾਂਜੀ।
ਕਹਿੰਦਾ ਕਰ ਲਓ ਫਿਰ। ਮੈਂ ਬੜਕਾ ਮਾਰਦਾ, ਕਹਿੰਦਾ ਕਰ ਲਓ।
ਕਰ ਲਓ ਛੇਤੀ ਛੇਤੀ।
ਨੂਰ ਦੇ ਬਰਥਡੇ ਦੀ ਤਿਆਰੀ ਲੱਗ ਗਈ ਜੀ ਹੁਣ। ਹੁਣ ਤੁਹਾਨੂੰ ਦਿਖਾਵਾਂਗੇ ਨੂਰ ਦਾ ਬਰਥਡੇ ਮਨਾ ਕੇ ਕਿਵੇਂ ਮਨਾਉਂਦੇ ਆ।
ਹਾਂਜੀ, ਇਹ ਦੋ ਗੱਲਾਂ ਸਾਡੀਆਂ ਹੋ ਗਈਆਂ ਕਲੀਅਰ।
ਹੂੰ ਹਜੇ ਡੈਕੋ ਹਜੇ ਡੈਕੋਰੇਸ਼ਨ ਸਾਡੀ ਹਰਗੁਣ ਦੀ ਆਈ ਨਹੀਂ ਥੱਲੇ ਨੂੰ, ਉਹ ਉੱਪਰੇ ਗੁਬਾਰੇ ਲੱਗੇ।
ਤੀਸਰੀ ਗੱਲ ਹੁਣ ਅਲਮਾਰੀਆਂ ਦਾ ਹਾਲੇ ਹੀ ਨਹੀਂ, ਤਿੰਨ ਚਾਰ ਦਿਨਾਂ ਤੱਕ ਆਪਾਂ ਮਨਾਉਂਗੇ ਇਹਦਾ ਬਰਥਡੇ, ਜਨ ਤੇ ਉਤਰ ਜਾਣੇ।
ਨਹੀਂ, ਵੈਸੇ ਮੈਂ ਗੱਲ ਕਰਦਾ,
ਨੂਰ ਦੀ ਡੈਕੋਰੇਸ਼ਨ ਇਸ ਵਾਰੀ ਬਾਹਰ ਕਰਾਉਣੀ ਆਪਾਂ ਨੇ।
ਕੋਈ ਗੱਲ ਨਹੀਂ, ਬਾਹਰ ਕਰਾ ਦਾਂਗੇ,
ਹਾਂ ਹਾਂ, ਰਾਤ ਨੂੰ ਬਾਹਰ ਹੀ ਕਰੂੰਗੇ,
ਹੂੰ ਕਿਉਂਕਿ ਰਾਤ ਨੂੰ ਤਾਂ ਬਾਹਰ ਉਹ ਹੋਣਾ।
ਕੋਈ ਚੱਕਰ ਨਹੀਂ। ਰਾਤ ਦਾ ਪ੍ਰੋ ਓਏ ਤੂੰ ਚੁੱਪ ਨਹੀਂ ਕਰਦਾ?
ਸ਼ਾਮ ਦਾ ਪ੍ਰੋਗਰਾਮ ਰੱਖੂਗੇ।
ਆ ਦੇਖ ਚੀਕਾਂ ਵੱਜਦੀਆਂ।
ਇਹ ਕਹਿੰਦਾ ਮੇਰੀ ਕੋਈ ਗੱਲ ਨਹੀਂ ਸੁਣਦਾ।
ਅੱਛਾ ਬਾਬਾ ਜੀ ਕਿੱਥੇ? ਬਾਬਾ ਜੀ, ਬਾਬਾ ਜੀ ਕਿੱਥੇ ਪੁੱਤ?
ਬਾਬਾ ਜੀ,
ਬਾਬਾ ਜੀ ਕਿੱਥੇ ਪੁੱਤ? ਚਾਚੀ ਬਾਬਾ ਜੀ, ਚਾਚੀ ਕਾ ਕਰਦਾ ਬਾਬਾ ਜੀ?
ਓਏ ਬਾਬਾ ਜੀ।
ਚਾਚੀ ਕਾ ਬਾਬਾ ਜੀ, ਚਾਚੀ ਕਾ ਤਾਂ ਕਰੋ, ਕਰੋ ਚਾਚੀ ਕਾ, ਕਰੋ ਚਾਚੀ।
ਹੁਣ ਦੱਸੋ ਮੈਨੂੰ, ਅਲਮਾਰੀਆਂ ਕਦ ਦਿਖਾਉਣ ਲੈ ਕੇ ਜਾਓਗੇ ਰੋਪੜ ਵੀ ਕਿਹੜੀਆਂ ਲੈਣੀਆਂ
ਹਾਂਜੀ। ਬੱਲਾ ਬੱਲਾ,
ਅੱਜ
ਹੈ?
ਗੱਲ ਸਾਲੀ ਫੇਰ ਅਲਮਾਰੀਆਂ ਪਰੇ ਆ ਕੇ ਖੜ ਜਾਂਦੀ ਆ।
ਹਾਂ
ਆ ਲਓ।
ਹੈਂ ਦੱਸ, ਗੱਲ ਫੇਰ ਅਲਮਾਰੀਆਂ ਪਰੇ ਆ ਕੇ ਖੜ ਜਾਂਦੀ ਆ।
ਇੱਧਰ ਆ।
ਇਹ ਤਾਂ ਖੜਦੀਆਂ ਹੀ ਆ, ਫਿਰ ਕਿਆ ਕਰੀਏ।
ਘੁੰਮ ਘਮਾ ਕੇ ਬੋਤੀ ਫੇਰ ਬੋੜ ਥੱਲੇ।
ਹਾਂ, ਇੱਕ ਅਲਮਾਰੀ ਬਸ ਮਤਲਬ ਇੱਕ।
ਹੈ
ਇੱਕ ਮੇਰੀ, ਇੱਕ ਇਹਦੀ,
ਇਹਨਾਂ ਨੇ ਮੇਰਾ ਪਾਰਾ ਹਾਈ ਕਰ ਦੇਣਾ।
ਇੱਕ ਇੱਕ ਕਰਕੇ, ਇੱਕ ਇੱਕ ਦੋ, ਇੱਕ ਇਹਦੀ, ਇੱਕ ਮੇਰੀ।
ਆਹਾ, ਮੇਰੀ ਗੱਲ ਸੁਣੋ, ਮੈਂ ਐ ਸੋਚਦਾ, ਮੇਰੀ ਗੱਲ ਸੁਣੋ, ਮੈਂ ਐ ਸੋਚਦਾ ਵੀ ਆ ਟੇਬਲ ਨੂੰ ਉਹ ਜਿਹੜੇ ਬਾਕਸ ਜੇ ਨਿਕਲਦੇ ਹੁੰਦੇ ਉਹੀ ਲਵਾ ਦੇਵਾਂ।
ਇੱਕ ਕਰ ਇੱਕ ਗਿਆਰਾਂ ਹੁੰਨੀ ਹੈ।
ਇੱਕ ਅਲਮਾਰੀ ਦਾ ਕੰਮ ਤਾਂ ਤੁਹਾਨੂੰ ਆਹ ਵਾਲੇ ਟੇਬਲ ਨੇ ਦੇਈ ਜਾਣਾ।
ਹਾਂ,
ਟੇਬਲ ਕਮਰੇ 'ਚ ਖੜਨਾ ਪੈਣਾ, ਉਰੇ ਤਾਂ ਨਿਆਣੇ ਨੇ ਖਿੱਚ ਖਿੱਚ ਕੇ ਖਿਲਾਰ ਦੇਣੇ ਕੱਪੜੇ।
ਰਾਤ ਨੂੰ ਟੇਬਲ ਅੰਦਰ ਕਰ ਲਿਆ,
ਲੈ ਆਹੋ,
ਦਿਨ ਚ ਬਾਹਰ ਕਰਤਾ।
ਹੋਰ ਕਿਆ।
ਜੇ ਰਾਤ ਨੂੰ ਪ੍ਰਾਹੁਣੇ ਆ ਗਏ ਫੇਰ ਬਾਹਰ ਤੇ ਅੰਦਰ ਤੇ ਬਾਹਰ ਨੂੰ ਲੈ।
ਏਦਾਂ ਤਾਂ ਵਿਚਾਰੇ ਦੇ ਭੋਗ ਪੈ ਜਾਣਾ ਸੀਸੇ ਦਾ।
ਇਹ ਮੈਂ ਕਿਆ ਕਰਾਂ ਬੰਦੇ ਦਾ,
ਅਚਾਰ ਪਾ ਦੇ।
ਇਹ ਪਤਾ ਨਹੀਂ ਦਿਮਾਗ ਕਿੱਥੇ ਕਿੱਥੇ ਤੇ ਕੱਢ ਕੇ ਲੈ ਕੇ ਆਉਂਦੇ ਆ।
ਕਹਿੰਦੀ ਮੈਂ ਕਿਆ ਕਰਾਂ।
ਹਾਲੇ ਮੰਮੀ ਨੂੰ ਕੱਲ ਬੇਬੇ ਵਹਿਮ ਪਾ ਕੇ ਕਹਿੰਦੇ ਉਰੇ ਚੂਹੀ ਫਿਰਦੀ ਤੀ ਇੱਕ ਅੰਦਰ ਹੈ।
ਹਾਂ ਹਾਂ
ਕਹਿੰਦੇ ਮਨਜੀਤ ਆਏ ਕਰੀ, ਸੋਫੇ ਥੱਲੇ ਤੇ ਚੱਕ ਕੇ ਦੇਖ ਲਈ, ਸੋਫਿਆਂ ਦੇ ਥੱਲੇ ਗਲੀਆਂ ਤਾਂ ਨਹੀਂ ਕਰੀਆਂ। ਮੰਮੀ ਕਹਿੰਦੀ ਮੈਂ ਸੋਫੇ ਚੱਕ ਕੇ ਦੇਖਣੇ ਆ।
ਹਾਂ,
ਹੂੰ
ਮੈਂ ਜਾਲੀ ਲੱਗ ਜਾਂਦੀ ਬਿੰਦੇ ਇਹਨਾਂ ਹੇਠ ਜਾਲੀ ਲਵਾ ਦੋ।
ਦੇਖ ਲੈਂਦੇ ਆ ਕਿਆ ਬਣ,
ਹੋਰ ਕਿਆ, ਜਾਲੀ ਲੱਗਦੀ ਹੈ, ਕਹਿੰਦੇ ਜਾਲੀ ਲਾ ਲਵਾ ਦੋ।
ਅੰਨੇ ਵਧੀਆ ਸੋਫੇ ਆ, ਕਾਹਨੂੰ ਖਰਾਬ ਕਰ ਲੈਣੇ ਆ?
ਪੁੱਛ ਕੇ ਦੇਖ ਲੈ,
ਹੋਰ
ਪੁੱਛ ਕੇ ਦੇਖ ਲੈਂਦੇ ਕਿਸੇ ਨੂੰ।
ਸਾਨੂੰ ਤਾਂ
ਜੇ ਨਵੇਂ ਦਵਾਉਣੇ ਆ, ਫਿਰ ਹੋ ਜੂਗੇ ਖਰਾਬ।
ਵੈਸੇ ਭੂਆ ਜੀ ਕਹਿੰਦੇ ਤੇ ਲੁਧਿਆਣੇ ਵਾਲੇ ਕਹਿੰਦੇ ਵੀ ਸੋਫਿਆਂ ਥੱਲੇ ਜਾਲੀ ਲੱਗ ਜਾਂਦੀ ਆ, ਦੇਖ ਲੈਂਦੇ ਆ।
ਹੂੰ ਆਹੋ ਆਹੋ। ਤੇ ਉਹ ਮੈਂ ਐਂ ਗੱਲ ਕਹਿੰਦੀ ਤੇ ਮੈਨੂੰ ਤੁਸੀਂ ਦੱਸੋ ਹੁਣ ਅਲਮਾਰੀ ਕਦ ਦਿਖਾਉਣ ਜਾ
ਕਿਆ
ਲੋ ਲੈ ਜਾਨੂੰ ਮਾਰੇ ਬਾਹਰ।
ਰਹੇ ਹੋ ਸਾਨੂੰ? ਇੱਕ ਦੋ ਦਿਨਾਂ 'ਚ ਦਿਖਾ ਦਿਓ, ਇਹ ਦਵਾ ਦਿਓ ਯਾਰ। ਤੁਹਾਡੇ ਸਾਹਮਣੇ ਆ, ਦੇਖ ਲਓ ਸਮਾਨ ਦਾ ਕਿਆ ਹਾਲ ਬਣਿਆ ਵਾ ਯਾਰ।
ਚੱਲ ਕੋਈ ਨਾ ਕੋਈ ਨਾ ਕਰਦੇ ਆ ਫਿਰ।
ਆਪਾਂ ਬਲਾਚੌਰ ਚੱਲਦੇ ਆ, ਉੱਥੇ ਜਿੱਥੇ ਨਿੱਕਾ ਦੀਦੀ ਹੁਣੀ ਲਿਆਉਂਦੇ ਹੁੰਦੇ ਪਹਿਲਾਂ,
ਆਏਂ ਕਰੋ, ਮੇਰਾ ਕਮਰਾ ਵੀ ਮਾੜਾ ਜਿਹਾ ਜਾ ਕੇ ਦਿਖਾ ਦਿਓ।
ਕਿਹੜਾ ਤੇਰਾ
ਉਹ ਵੀ ਦੇਖ ਕੇ ਆ।
ਦਿਖਾ।
ਕੰਮ ਉਹ ਕਾਹਨੂੰ ਦਿਖਾਣਾ,
ਉਹ ਵੀ ਦੇਖ ਆਓ।
ਪਤਾ ਹੈ ਨਾ, ਪਤਾ ਹੈ, ਜਦ ਕਿ ਆਪਣੀ ਆਪਣੀ ਬੇਇੱਜ਼ਤੀ ਹੋਣੀ ਨਾ ਸਰਦਾਰ ਦੀ ਤਾਂ ਹੈ।
ਹਾਂ,
ਕਾਹਨੂੰ ਦਿਖਾਣਾ, ਛੱਡੋ ਪਰਾਂ।
ਨਾ ਨਾ ਦਿਖਾ ਕੇ ਆ ਬਈ। ਹਾਂ।
ਤੇ ਤੁਸੀਂ ਸਾਰੇ ਜਣਿਆਂ ਨੂੰ ਭਾਈ ਇੱਕ ਰਿਕੁਐਸਟ ਆ, ਸਾਨੂੰ ਸੁਜੈਸ਼ਨ ਜ਼ਰੂਰ ਦਿਓ ਵੀ ਅਸੀਂ ਨੂਰ ਦਾ ਬਰਥਡੇ ਕਿੱਦਾਂ ਮਨਾਈਏ, ਕੀ ਕਰਨਾ ਚਾਹੀਦਾ ਸੁਜੈਸ਼ਨ।
ਹੂੰ
ਬਾਕੀ ਤਾਂ ਆਪਣੇ ਬਜਟ ਨੂੰ ਮੱਦੇਨਜ਼ਰ ਰੱਖਦੇ ਹੋਏ ਬੰਦਾ ਉਵੇਂ ਕਰ ਲੈਂਦਾ ਹੁੰਦਾ, ਪਰ ਇਸ ਵਾਰੀ ਕੀ ਅਲੱਗ ਕਰੀਏ। ਠੀਕ ਹੈ ਜੀ, ਫਿਰ ਅਗਲੇ ਬਲੌਗ 'ਚ ਮਿਲਦੇ ਆ।
ਹੂੰ
ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤੰਦਰੁਸਤ ਰੱਖੇ ਜੀ, ਰੱਖੇ ਦੁੱਖ ਦੁੱਖ ਤਕਲੀਫਾਂ ਤੋਂ ਦੂਰ। ਹੁਣ ਦੇਖਦੇ ਆ ਸਰਦਾਰ ਜੀ ਕੀ ਕਰਦੇ ਆ, ਠੀਕ ਆ? ਨਹੀਂ ਤਾਂ ਫਿਰ ਮੈਨੂੰ ਦੀਦੀ ਨੂੰ ਜਾ ਕੇ ਆਪਣਾ ਸੋਨਾ ਵੇਚ ਕੇ ਅਲਮਾਰੀ ਲੈਣੀ ਪੈਣੀ ਆ।
ਬੱਲੇ ਬੱਲੇ।
ਬਾਕੀ ਹੁਣ ਮਹਾਰਾਜ ਹੈਗਾ ਜੀ, ਵੈਸੇ ਤਾਂ ਸਾਨੂੰ ਪਤਾ ਹਾਜ਼ਰ ਨਾਜ਼ਰ ਵੀ ਬੈਠੇ ਆ, ਕੁਛ ਨਾ ਕੁਛ ਕਰੂੰਗੇ। ਠੀਕ ਆ ਬਾਬਾ ਜੀ, ਦਮ ਵਾਲਿਓ ਸਰਦਾਰ ਜੀ ਦੇ ਦਿਮਾਗ 'ਚ ਪਾ ਦਿਓ ਹੁਣ ਵੀ ਅਲਮਾਰੀਆਂ ਆਉਣੀਆਂ ਚਾਹੀਦੀਆਂ। ਠੀਕ ਆ ਜੀ, ਫਿਰ ਓਕੇ, ਬਾਏ ਬਾਏ।